5-6 ਪਿੰਡਾਂ ਦੇ ਜਿਹੜੇ ਬੱਚੇ ਨੇ ਉਹ football ਖੇਡਣ ਆਉਂਦੇ ਨੇ, ਮੁੰਡੇ ਹੀ ਨਹੀਂ ਨਾਲ ਕੁੜੀਆਂ ਵੀ ਆਉਂਦੀਆਂ ਨੇ।
ਮੈਂ ਪੰਜਾਬ ਲਈ ਖੇਡ ਕੇ ਆਈ। ਘਰਦੇ ਕਹਿੰਦੇ ਸਾਨੂੰ ਪ੍ਰਾਊਡ ਹੈ ਤੁਹਾਡੇ ਤੇ, ਮਾਣ ਮਹਿਸੂਸ ਹੋ ਰਿਹਾ।
ਉਹਨਾਂ ਨੂੰ ਵੀ ਖੁਸ਼ੀ ਹੁੰਦੀ ਆ ਜੀ ਜਦ ਅਸੀਂ ਮੈਡਲ ਲੈ ਕੇ ਆਉਂਦੇ ਹਾਂ ਜੀ।
ਗਰਾਊਂਡ ਦੇ ਵਿੱਚ ਖੇਡ ਕੇ ਵਧੀਆ ਲੱਗਦਾ?
ਹਾਂਜੀ।
ਫੋਨ ਤੇ ਗੇਮਾਂ ਤਾਂ ਨਹੀਂ ਖੇਡਦੇ?
ਕਦੇ ਕਦੇ।
ਕੁੜੀ ਜੈਸਮੀਨ ਤੇ ਉਹ ਰਾਂਚੀ ਖੇਡ ਕੇ ਆਈ ਆ ਭਾਜੀ। ਇੱਕ ਕੁੜੀ ਸਾਡੀ ਪੰਜਾਬ ਲਈ ਖੇਡ ਰਹੀ ਆ ਤੇ ਹੁਣ ਦੋ ਕੁੜੀਆਂ ਸਾਡੀਆਂ ਹੋਰ ਨੈਸ਼ਨਲ ਦਾ ਕੈਂਪ ਲਾ ਰਹੀਆਂ। ਕੁੜੀਆਂ ਭਾਜੀ ਤਕਰੀਬਨ ਪੜ੍ਹਾਈ 'ਚ ਵੀ, ਖੇਡਾਂ 'ਚ ਵੀ ਤੁਸੀਂ ਦੇਖਿਆ ਹੀ ਆ, ਕੁੜੀਆਂ ਅੱਗੇ ਨੇ। ਆਪਾਂ ਸੋਚਿਆ ਵੀ ਇਹ ਕੁੜੀਆਂ ਅੱਗੇ ਆ ਤਾਂ ਇਹਨਾਂ ਨੂੰ ਫਿਰ ਅੱਗੇ ਲਿਆਇਆ ਜਾਵੇ, ਗਰਾਊਂਡਾਂ 'ਚ ਉਤਾਰਿਆ। ਸਾਡੀਆਂ 30 ਕੁੜੀਆਂ 8 ਕੁ ਮਹੀਨੇ ਬਾਅਦ state ਖੇਲ ਕੇ ਆਈਆਂ ਭਾਜੀ।
30 ਕੁੜੀਆਂ ਐਸੇ ਗਰਾਊਂਡ 'ਚੋਂ ਮੰਨ ਲਓ ਗਈਆਂ?
ਹਾਂਜੀ ਭਾਜੀ। ਇਹ ਮੁੰਡਾ ਰੈਸਲਿੰਗ ਵੀ ਕਰਦਾ, ਇਹ ਰੈਸਲਿੰਗ 'ਚ ਵੀ state ਖੇਲ ਕੇ ਆਇਆ ਭਾਜੀ ਤੇ football 'ਚ ਵੀ ਬਹੁਤ ਵਧੀਆ ਪਲੇਅਰ ਆ, football 'ਚ ਵੀ state ਖੇਲਿਆ ਦੋ ਵਾਰ। ਹਾਂਜੀ ਭਾਜੀ।
ਕਿਹੜੀ ਕਲਾਸ 'ਚ ਆ ਪੁੱਤ?
ਸੱਤਵੀਂ ਜੀ।
ਕੋਈ ਉਹ ਹੋਣਾ ਭਾਜੀ ਜਿਹੜਾ state level ਤੱਕ ਨਹੀਂ ਖੇਡਿਆ। ਸਾਰੀ ਸਾਡੇ ਤਾਂ ਨਾ ਭਾਜੀ ਪਿੰਡ ਜਵਾਕਾਂ ਦੇ ਖੂਨ 'ਚ ਆ football.
ਸਾਰੇ ਬੱਚੇ ਵੀ ਤੁਸੀਂ ਕਹਿੰਦੇ ਵੀ ਸ਼ੌਂਕ ਨਾਲ ਹੀ ਆਉਂਦੇ ਨੇ ਇੱਥੇ, ਮੰਨ ਲਓ ਆਪ ਨਾਲ?
ਸਾਰੇ ਭਾਜੀ ਸ਼ੌਂਕ ਨਾਲ ਆਉਂਦੇ ਨੇ। ਇਹ ਸੋਚ ਲੈ ਕੇ ਚੱਲੇ ਆ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਨਾ ਨਸ਼ੇ 'ਚ ਡੁੱਬੇ। ਜਿਹਨੂੰ ਲੱਗ ਗਿਆ ਕੋਹੜ ਉਹ ਤਾਂ ਲੱਗੇ ਗਿਆ ਭਾਜੀ, ਪਰ ਆਉਣ ਵਾਲੀ ਪੀੜ੍ਹੀ ਨੂੰ ਨਾ ਇਹ ਹੋਵੇ ਕੋਈ ਵੀ ਰੁਕਾਵਟ।
Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਕੁਰੀਤੀਆਂ ਬਹੁਤ ਵੱਧ ਗਈਆਂ। ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨੇ, ਜਿਹੜੇ ਬੱਚੇ ਨੇ, ਉਹ ਗਰਾਊਂਡਾਂ 'ਚ ਆਉਣ ਤੋਂ ਹਟ ਗਏ। ਪਰ ਤੁਹਾਨੂੰ ਐਸੇ ਪਿੰਡ ਦੀ ਜਿਹੜੀ ਤਸਵੀਰ ਦਿਖਾਉਣ ਜਾ ਰਹੇ ਹਾਂ ਪੋਜ਼ਿਟਿਵ ਪੰਜਾਬ ਦੇ ਇਸ ਸ਼ੋਅ ਦੇ ਵਿੱਚ, ਜਿੱਥੇ 5-6 ਪਿੰਡਾਂ ਦੇ ਜਿਹੜੇ ਬੱਚੇ ਨੇ ਉਹ football ਖੇਡਣ ਆਉਂਦੇ ਨੇ। ਮੁੰਡੇ ਹੀ ਨਹੀਂ ਨਾਲ ਕੁੜੀਆਂ ਵੀ ਆਉਂਦੀਆਂ ਨੇ। ਮੁੰਡੇ ਕੁੜੀਆਂ ਦੋਵੇਂ ਰਲ ਕੇ ਇੱਥੇ ਖੇਡਦੇ ਨੇ। state ਖੇਡ ਕੇ ਆਏ ਨੇ, ਨੈਸ਼ਨਲ ਵੀ ਖੇਡ ਕੇ ਆਏ ਨੇ। ਤਾਂ ਗੱਲਬਾਤ ਕਰਾਂਗੇ ਬਾਈ ਜਸਵੀਰ ਸਿੰਘ, ਜਿਹੜੇ ਇਹ ਟੀਮ ਬਣਾਈ ਹੋਈ ਹੈ, ਜਿਨ੍ਹਾਂ ਨੇ ਜਿਹੜੇ ਪਿੰਡ ਦੇ ਵਿੱਚ football ਦੀ training ਦਿੰਦੇ ਨੇ ਆਪਣੇ ਬਿਹਾਫ ਤੇ। ਤਾਂ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਸ ਕਰਵ ਦੇ ਵਿੱਚ ਜਿਹੜੇ ਸਾਰੇ ਬੱਚੇ ਖੜੇ ਹੋਏ ਨੇ। ਤਾਂ ਬਾਈ ਜੀ ਸਵਾਗਤ ਹੈ pro Punjab TV ਤੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਈ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਇਹ ਸਾਰਾ ਜਿਹੜਾ ਜਿਸ ਤਰ੍ਹਾਂ ਦੀ ਤਸਵੀਰ ਆਪਾਂ ਦੇਖ ਰਹੇ ਹਾਂ, ਪੰਜਾਬ ਦੇ ਵਿੱਚ ਹੀ ਹੁਣ ਹੀ ਹਟ ਗਿਆ, ਪਰ ਇਸ ਪਿੰਡ ਦੇ ਵਿੱਚ ਆਏ ਹਾਂ ਤਾਂ 5-6 ਪਿੰਡਾਂ ਦੇ ਜਿਹੜੇ ਹੋਰ ਵੀ ਲਾਗਲੇ ਪਿੰਡਾਂ ਦੇ ਜਵਾਕ ਨੇ ਤੁਹਾਡੇ ਕੋਲ ਆ ਕੇ ਖੇਡ ਰਹੇ ਨੇ। ਤਾਂ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗਾ, ਕਦੋਂ ਤੋਂ ਇਹ ਸ਼ੁਰੂਆਤ ਕਦੋਂ ਤੋਂ ਹੁੰਦੀ ਹੈ?
ਇਹ ਸ਼ੁਰੂਆਤ ਭਾਜੀ ਸਾਨੂੰ ਹੋ ਗਏ ਤਕਰੀਬਨ 7-8 ਸਾਲ ਹੋ ਗਏ ਅਸੀਂ ਸ਼ੁਰੂਆਤ ਕਰੀ ਤੀ। ਤੇ ਪਹਿਲਾਂ ਲੜਕੀਆਂ ਨਹੀਂ ਸੀ ਆਉਂਦੀਆਂ ਭਾਜੀ, ਤੇ ਹੁਣ ਲੜਕੀਆਂ 2 ਸਾਲ ਤੋਂ ਅਸੀਂ ਲੜਕੀਆਂ ਨੂੰ ਦੱਸਿਆ ਪਿੰਡਾਂ ਜਾ ਜਾ ਕੇ, ਵੀ ਕਿੱਦਾਂ ਵੀ ਤੁਸੀਂ ਵੀ football ਖੇਡ ਸਕਦੀਆਂ ਜਦੋਂ ਮੁੰਡੇ ਖੇਡ ਸਕਦੇ ਨੇ। ਫਿਰ ਭਾਜੀ 10 ਲੜਕੀਆਂ ਆਉਣ ਲੱਗ ਗਈਆਂ। 10 ਤੋਂ ਬਾਅਦ ਹੌਲੀ ਹੌਲੀ ਲੜਕੀਆਂ ਵੱਧਦੀਆਂ ਗਈਆਂ ਜੀ, ਅਤੇ ਤਕਰੀਬਨ ਹੁਣ ਅੱਜ ਮੇਰੇ ਕੋਲ ਘੱਟੋ ਘੱਟ 30-40 ਲੜਕੀਆਂ training ਲੈਣ ਆਉਂਦੀਆਂ ਨੇ। ਅਤੇ
30-40 ਲੜਕੀਆਂ ਨੇ ਜਿਹੜੀਆਂ ਤੁਹਾਡੇ ਇਸ ਗਰਾਊਂਡ ਦੇ ਵਿੱਚ ਆਉਂਦੀਆਂ ਨੇ।
ਹਾਂਜੀ, ਅਤੇ ਕਈ ਬੱਚੇ ਸੁਬਾਹ ਆਉਂਦੇ ਨੇ, ਕਈ ਬੱਚੇ ਸ਼ਾਮ ਨੂੰ ਆਉਂਦੇ ਨੇ। ਹਾਂਜੀ,
ਅੱਛਾ, ਦੋਨੋਂ ਟਾਈਮ ਤੁਸੀਂ training ਦਿੰਦੇ ਹੋ ਬੱਚਿਆਂ ਨੂੰ?
ਦੋਨੋਂ ਟਾਈਮ training ਦਿੰਦੇ ਆ ਭਾਜੀ।
ਅੱਛਾ,
ਹਾਂਜੀ, ਅਤੇ ਉਸ ਤੋਂ ਬਾਅਦ ਮੈਂ ਰਾਜੇ ਢਾਬੇ 'ਤੇ ਕੰਮ ਕਰਦਾ ਜੀ, ਅਤੇ ਉਹ ਤੋਂ ਬਾਅਦ ਮੈਂ ਆਪਣੀ ਡਿਊਟੀ ਨਿਭਾਉਂਦਾ ਜੀ ਉੱਥੇ ਢਾਬੇ 'ਤੇ। ਹਾਂਜੀ,
ਤਾਂ ਆਪਣੇ ਬਿਹਾਫ ਤੇ ਸਾਰਾ ਇਹ ਸ਼ੁਰੂ ਕੀਤਾ ਤੁਸੀਂ ਨੇ ਜਾਂ ਕਿਤੋਂ ਪ੍ਰੇਰਨਾ ਜਿਹੜੀ ਮਿਲੀ ਸੀ? ਸ਼ੁਰੂਆਤ ਕਿਵੇਂ ਹੁੰਦੀ ਹੈ ਇਸ ਕੰਮ ਦੀ ਸਾਰਾ, ਵੀ ਸਾਰੇ ਬੱਚਿਆਂ ਨੂੰ ਇਕੱਠੇ ਕਰੀਏ, football ਖਿਡਾਈਏ?
ਅਤੇ ਪਹਿਲਾਂ ਮੈਂ ਭਾਜੀ ਆਪ ਵੀ ਖੇਡਦਾ ਹੁੰਦਾ ਸੀ ਅਤੇ ਸਕੂਲ ਵੱਲੋਂ ਖੇਡਿਆ, 5-7 ਵਾਰ state ਖੇਡਿਆ ਅਤੇ ਇੱਕ ਵਾਰ ਨੈਸ਼ਨਲ ਖੇਡਿਆ ਭਾਜੀ। ਫਿਰ ਮਾਤਾ ਗੁਜਰੀ ਕਾਲਜ ਵੱਲੋਂ ਖੇਡਦੇ ਰਹੇ ਹਾਂ। ਅਤੇ ਉਸ ਤੋਂ ਬਾਅਦ ਚਲੋ ਸਾਡਾ ਥੋੜ੍ਹੇ ਜਿਹੇ ਅਨਫਿੱਟ ਹੋ ਗਏ ਏਜ ਦੇ ਮੁਤਾਬਿਕ, ਫਿਰ ਗਰਾਊਂਡ 'ਚ ਆਉਂਦੇ ਰਹੇ। ਫਿਰ ਅਸੀਂ ਸੋਚਿਆ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਨਸ਼ਿਆਂ ਤੋਂ ਅਤੇ ਕਿੱਦਾਂ ਨਸ਼ਿਆਂ ਤੋਂ ਦੂਰ ਕਰੀਏ, ਜਿਹੜੇ ਅੱਜ ਦੇ ਟਾਈਮ 'ਚ ਫੋਨਾਂ ਤੋਂ ਕਿੱਦਾਂ ਦੂਰ ਕਰੀਏ। ਫਿਰ ਅਸੀਂ ਸੋਚਿਆ ਵੀ ਇਹਨੂੰ ਗਰਾਊਂਡ 'ਚ ਲਿਆਇਆ ਜਾਵੇ ਬੱਚਿਆਂ ਨੂੰ ਸਾਰਿਆਂ ਨੂੰ। ਹੌਲੀ ਹੌਲੀ ਅਸੀਂ ਗੱਲਬਾਤ ਕਰਕੇ ਬੱਚਿਆਂ ਨਾਲ, ਇਹਦੇ ਮਾਂ ਬਾਪਾਂ ਨਾਲ, ਫਿਰ ਅਸੀਂ ਸਟਾਰਟ ਕਰੀਏ football ਜੀ। ਅਤੇ ਤਕਰੀਬਨ football ਤਾਂ ਸਾਡੇ ਪਿੰਡ ਤੋਂ ਘੱਟੋ ਘੱਟ 50-60 ਹੋ ਗਏ football ਚੱਲਦੀ ਨੂੰ, 60 ਸਾਲ। ਹਾਂਜੀ ਭਾਜੀ।
ਅੱਛਾ, 50-60 ਸਾਲ ਹੋ ਗਏ ਇਸ ਪਿੰਡ ਦੇ ਵਿੱਚ football ਚੱਲਦੀ ਨੂੰ, ਟੀਮ ਚੱਲਦੀ ਨੂੰ।
ਹਾਂਜੀ ਹਾਂਜੀ ਭਾਜੀ, 50-60 ਸਾਲ ਹੋ ਗਏ ਭਾਜੀ। ਅਤੇ ਉਸ ਤੋਂ ਬਾਅਦ ਹੁਣ ਅਸੀਂ ਸਾਡੀ ਤਾਂ ਇਹੀ ਸੋਚ ਆ, ਸਭ ਤੋਂ ਸੋਚ ਪਹਿਲੀ ਇਹ ਹੈ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹਨਾਂ ਨੂੰ ਫੋਨਾਂ ਤੋਂ ਖਹਿੜਾ ਛਡਾ ਕੇ ਅਤੇ ਅਸੀਂ ਗਰਾਊਂਡ 'ਚ ਲਿਆਇਆ ਜਾਵੇ। ਠੀਕ। ਅਤੇ ਹੁਣ ਜਿਹੜੇ ਹਿਸਾਬ ਨਾਲ ਪੰਜਾਬ 'ਚ ਨਸ਼ਾ ਵੱਧ ਰਿਹਾ, ਅਤੇ ਇਹ ਸੋਚ ਲੈ ਕੇ ਚੱਲੇ ਆ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਨਾ ਨਸ਼ੇ 'ਚ ਡੁੱਬੇ। ਜਿਹਨੂੰ ਲੱਗ ਗਿਆ ਕੋਹੜ ਉਹ ਤਾਂ ਲੱਗ ਗਿਆ ਭਾਜੀ, ਪਰ ਆਉਣ ਵਾਲੀ ਪੀੜ੍ਹੀ ਨੂੰ ਨਾ ਇਹ ਹੋਵੇ ਕੋਈ ਵੀ ਰੁਕਾਵਟ। ਇਹਦੇ ਨਾਲ ਫਿਜ਼ੀਕਲੀ ਬੱਚਾ ਫਿੱਟ ਰਹਿੰਦਾ, ਸਭ ਤੋਂ ਬੜੀ ਗੱਲ, ਮੈਂਟਲੀ ਪ੍ਰਿਪੇਅਰ ਰਹਿੰਦਾ ਬੱਚਾ। ਅਤੇ ਫੋਨਾਂ ਤੋਂ ਖਹਿੜਾ ਛੁੱਟ ਕੇ ਜਿਵੇਂ ਹੁਣ ਜਿਹੜਾ ਬੱਚਾ ਨਹੀਂ ਗੇਮ ਕਰਦਾ ਤਾਂ ਉਹ ਪਿੰਡ 'ਚ ਮੋੜਾਂ 'ਤੇ ਖੜੂਗਾ, ਫੋਨਾਂ ਦੀ ਵਰਤੋਂ ਕਰੂਗਾ, ਅਤੇ ਉਸ ਤੋਂ ਬਾਅਦ ਸ਼ਹਿਰਾਂ 'ਚ ਜਾ ਕੇ ਗੇੜੇ ਲਾਊਗਾ।
ਮਤਲਬ ਉਹ ਸਮਾਂ ਜਿਹੜਾ ਤੁਸੀਂ ਸੀਗਾ ਇਹ ਨਾ ਇਹ ਚੀਜ਼ਾਂ ਕਰਨ ਦਾ, ਉਹ ਯੂਟੀਲਾਈਜ਼ ਕਰਦੇ ਨੇ ਬੱਚੇ ਇੱਧਰਲੇ ਪਾਸੇ।
ਹਾਂਜੀ ਹਾਂਜੀ, ਉਹ ਸਮਾਂ ਅਸੀਂ ਸਾਰਾ ਇਹਨਾਂ ਦਾ ਧਿਆਨ ਹੁਣ ਸਾਰਾ ਗਰਾਊਂਡਾਂ 'ਚ ਆ। ਜਦੋਂ ਬੱਚੇ ਸਕੂਲ ਤੋਂ ਆਉਂਦੇ ਆ ਤਾਂ ਉਹਦਾ ਧਿਆਨ ਸਿੱਧਾ ਗਰਾਊਂਡ 'ਚ ਹੁੰਦਾ ਵੀ ਅਸੀਂ ਗਰਾਊਂਡ ਜਾਣਾ। ਜਿਹੜੇ ਬੱਚੇ ਨਹੀਂ ਖੇਡਦੇ ਤਾਂ ਉਹਨਾਂ ਦਾ ਧਿਆਨ ਫੋਨਾਂ 'ਤੇ ਆ ਜਾਂ ਮੋੜਾਂ 'ਤੇ ਖੜ੍ਹਨਾ, ਅਵਾਰਾਗਰਦੀ, ਸ਼ਹਿਰਾਂ 'ਚ ਗੇੜੇ ਮਾਰਨੇ, ਫਿਰ ਉੱਥੇ ਹੀ ਨਸ਼ਾ ਸਟਾਰਟ ਹੁੰਦਾ। ਸਾਡੀ ਤਾਂ ਇਹੀ ਸਭ ਤੋਂ ਬੜੀ ਸੋਚ ਇਹ ਲੈ ਕੇ ਚੱਲੇ ਹਾਂ ਵੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਨਸ਼ੇ ਤੋਂ ਕਿੱਦਾਂ ਬਚਾਈਏ। ਤਾਂ ਹੁਣ ਤਾਂ ਕਰਕੇ ਅਸੀਂ ਗਰਾਊਂਡਾਂ 'ਚ ਬੱਚਿਆਂ ਨੂੰ ਉਤਾਰਿਆ। ਅਤੇ ਅਸੀਂ ਥੋੜ੍ਹਾ ਜਿਹਾ ਕੁੜੀਆਂ ਨੂੰ ਨਾ, ਜਿੱਦਾਂ ਹੁਣ ਕੁੜੀਆਂ ਨੂੰ ਪੜ੍ਹਾਈ ਤੋਂ ਸਟੱਡੀ ਤੋਂ ਬਾਅਦ ਮਾਂ ਬਾਪਾਂ ਨੇ ਉਹ ਤੋਂ ਬਾਅਦ ਵਿਆਹ, ਅਤੇ ਕੁੜੀਆਂ ਦਾ ਕੈਰੀਅਰ ਜਮਾਂ ਹੀ ਖਤਮ ਤਾ।
ਇਹ ਬਹੁਤ ਵੱਡੀ ਮੈਨੂੰ ਤੁਹਾਡੀ ਗੱਲ ਲੱਗੀ। ਮੰਨ ਲਓ ਪਿੰਡਾਂ ਦੀਆਂ ਕੁੜੀਆਂ ਨੂੰ, ਖਾਸ ਕਰਕੇ ਪਿੰਡਾਂ ਦੇ ਵਿੱਚ ਇੱਦਾਂ ਦਾ ਮਾਹੌਲ ਹੁੰਦਾ, ਮੰਨ ਲਓ ਮਾਂ ਪਿਓ ਕੁੜੀਆਂ ਨੂੰ ਨਹੀਂ ਭੇਜਦੇ, ਪਰ ਤੁਸੀਂ ਇੱਥੇ ਬੱਚਿਆਂ ਨੂੰ, ਕੁੜੀਆਂ ਨੂੰ ਜਿਹੜੀ ਆ ਪਹਿਲ ਦਿੰਦੇ ਹੋ, ਤਰਜੀਹ ਦਿੰਦੇ ਹੋ, ਕੁੜੀਆਂ ਨੂੰ ਲੈ ਕੇ ਆਏ ਹੋ ਗਰਾਊਂਡਾਂ ਤੱਕ।
ਹਾਂਜੀ, ਅਤੇ ਅਸੀਂ ਸਾਡੀ ਇਹੀ ਸੋਚ ਆ ਜੀ।
ਹੁਣ ਵੀ ਓਲੰਪਿਕ ਦੇ ਵਿੱਚ ਜੇ ਆਪਾਂ ਲਾ ਲਈਏ, ਵਿਨੇਸ਼ ਫੋਗਾਟ ਨੇ ਜਿਸ ਤਰੀਕੇ ਨਾਲ ਕੀਤਾ ਸਾਰਾ, ਜਾਂ ਹੋਰ ਕੁੜੀਆਂ ਜਿੰਨੀਆਂ ਵੀ ਨੇ, ਉਹਨਾਂ ਨੇ ਵੀ ਕੀਤਾ, ਤਾਂ ਮਤਲਬ ਉਸੇ ਤਰੀਕੇ ਦੇ ਨਾਲ ਤੁਸੀਂ ਕੁੜੀਆਂ ਨੂੰ ਲੈ ਕੇ ਆਏ ਹੋ, ਬਹੁਤ ਵਧੀਆ ਗੱਲ ਲੱਗੀ ਹੈ।
ਤੇ ਕੁੜੀਆਂ ਭਾਜੀ ਤਕਰੀਬਨ ਪੜ੍ਹਾਈ 'ਚ ਵੀ, ਖੇਡਾਂ 'ਚ ਵੀ ਤੁਸੀਂ ਦੇਖਿਆ ਹੀ ਹੈ, ਕੁੜੀਆਂ ਅੱਗੇ ਨੇ। ਤਾਂ ਆਪਾਂ ਸੋਚਿਆ ਵੀ ਇਹ ਕੁੜੀਆਂ ਅੱਗੇ ਆ ਤਾਂ ਇਹਨਾਂ ਨੂੰ ਫਿਰ ਅੱਗੇ ਲਿਆਇਆ ਜਾਵੇ, ਗਰਾਊਂਡਾਂ 'ਚ ਉਤਾਰਿਆ। ਹੁਣ ਬਾਹਰ ਆਪਣੀਆਂ ਕੁੜੀਆਂ ਗਈਆਂ ਹੋਈਆਂ, 10-10, 15-15, 18-18 ਘੰਟੇ ਕੰਮ ਕਰਦੀਆਂ, ਤੇ ਤਾਂ ਕਰਕੇ ਅਸੀਂ ਸੋਚਿਆ ਵੀ ਕੁੜੀਆਂ ਨੂੰ ਗਰਾਊਂਡਾਂ 'ਚ ਲਿਆਇਆ ਜਾਵੇ ਤੇ ਕੁੜੀਆਂ ਡਿਸਿਪਲਿਨ 'ਚ ਵੀ ਵਧੀਆ ਮੁੰਡਿਆਂ ਨਾਲੋਂ ਜ਼ਿਆਦਾ।
ਅੱਛਾ।
ਹਾਂਜੀ ਭਾਜੀ, ਕੁੜੀਆਂ ਡਿਸਿਪਲਿਨ ਵਧੀਆ। ਤੇ ਇਹ ਸਾਡੀ ਤਾਂ ਇਹੀ ਸੋਚ ਆ ਵੀ ਕੁੜੀਆਂ ਨੂੰ ਇੱਕ ਪਲੇਟਫਾਰਮ ਦਈਏ ਅਸੀਂ, ਵੀ ਜਿਹੜੀਆਂ ਕੁੜੀਆਂ ਸਕੂਲ ਤੋਂ ਬਾਅਦ ਘਰੇ ਬੈਠੇ ਰਹਿੰਦੀਆਂ ਵਿਚਾਰੀਆਂ, ਉਹ ਤੋਂ ਬਾਅਦ ਪੜ੍ਹਾਈ ਤੋਂ ਬਾਅਦ ਵਿਆਹ ਹੋ ਗਿਆ ਤਾਂ ਜ਼ਿੰਦਗੀ ਤੁਹਾਨੂੰ ਪਤਾ ਬੱਚਿਆਂ 'ਚ ਹੈ ਨਾ ਕਿੱਦਾਂ। ਤਾਂ ਸਾਡੀ ਸੋਚ ਇਹ ਆ ਵੀ ਕੁੜੀਆਂ ਨੂੰ ਇਹ ਪਲੇਟਫਾਰਮ ਦਈਏ ਤੇ ਕੁੜੀਆਂ ਉੱਚੇ ਲੈਵਲ ਤੱਕ ਖੇਡਣ ਸਾਡੀਆਂ।
ਮਤਲਬ ਜਿਵੇਂ ਤੁਸੀਂ ਕਿਹਾ ਇਹ ਕੁੜੀਆਂ ਨੇ ਜਿਹੜੀਆਂ ਸਾਰੀਆਂ state level ਤੱਕ ਤਾਂ ਤੁਸੀਂ ਕਿਹਾ ਵੀ ਸਾਰੀਆਂ ਹੀ ਖੇਡ ਕੇ ਆਈਆਂ ਨੇ, ਸਕੂਲ ਦੇ ਵਿੱਚੋਂ ਖੇਡਦੀਆਂ ਨੇ ਕੁੜੀਆਂ, ਮਤਲਬ ਨੈਸ਼ਨਲ ਲੈਵਲ 'ਤੇ ਵੀ ਗਈਆਂ ਨੇ ਕੁੜੀਆਂ।
ਤੇ ਸਾਡੀ ਇੱਕ ਕੁੜੀ ਜੈਸਮੀਨ ਤੇ ਉਹ ਰਾਂਚੀ ਖੇਡ ਕੇ ਆਈ ਆ ਭਾਜੀ ਆ ਪਿਛਲੇ ਕੁਝ ਮਹੀਨੇ ਤੋਂ ਹੈ ਨਾ। ਤੇ ਇੱਕ ਕੁੜੀ ਸਾਡੀ ਪੰਜਾਬ ਲਈ ਖੇਡ ਰਹੀ ਆ ਤੇ ਹੁਣ ਦੋ ਕੁੜੀਆਂ ਸਾਡੀਆਂ ਹੋਰ ਨੈਸ਼ਨਲ ਦਾ ਕੈਂਪ ਲਾ ਰਹੀਆਂ। ਤੇ ਹੁਣ ਇੱਦਾਂ ਇੱਦਾਂ ਸਾਡਾ ਇੱਕ ਮੁੰਡਾ ਪਲੇਅਰ ਨੈਸ਼ਨਲ ਖੇਡ ਕੇ ਆ, ਤੇ ਕੋਈ ਨਾ ਕੋਈ ਬੱਚਾ ਸਾਡਾ ਇੱਥੋਂ ਉੱਠ ਕੇ ਕਦੇ ਨੈਸ਼ਨਲ ਕੋਈ ਕਿਤੇ। ਸਾਡੀ ਸੋਚ ਆ ਵੀ ਅਸੀਂ ਇੰਡੀਆ ਲੈਵਲ ਤੱਕ ਖਿਲਾਈਏ ਬੱਚਿਆਂ ਨੂੰ।
ਮਤਲਬ ਮੈਂ ਕਹਿੰਦਾ ਵੀ ਜਿਹੜੇ ਬੱਚੇ ਤੁਹਾਡੇ ਖੇਡ ਕੇ ਆਏ ਨੇ, ਜ਼ਰੂਰ ਮੈਂ ਕਹਿੰਦਾ ਸਾਨੂੰ ਜ਼ਰੂਰ ਮਿਲਾਓ ਸਾਰੇ ਬੱਚਿਆਂ ਨਾਲ। ਤਾਂ ਬੱਚਿਆਂ ਨਾਲ ਵੀ ਗੱਲਬਾਤ। ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤ?
ਦੂਜੀ 'ਚ।
ਦੂਜੀ। ਖੇਡਣ ਆਉਂਦੇ ਹੋ ਇੱਥੇ ਗਰਾਊਂਡ ਦੇ ਵਿੱਚ, ਖੇਡ ਕੇ ਵਧੀਆ ਲੱਗਦਾ?
ਹਾਂਜੀ।
ਫੋਨ ਤੇ ਗੇਮਾਂ ਤਾਂ ਨਹੀਂ ਖੇਡਦੇ?
ਕਦੇ ਕਦੇ।
ਕਦੇ ਕਦੇ ਖੇਡ ਲੈਂਦੇ ਹੋ?
ਹਾਂਜੀ।
ਹੂੰ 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 ਮਤਲਬ ਵੈਸੇ ਜਦੋਂ ਇੱਥੋਂ ਖੇਡ ਕੇ ਜਾਂਦੇ ਹੋ ਫਿਰ ਤਾਂ ਥੱਕ ਜਾਂਦੇ ਹੋਵੋਗੇ?
ਹਾਂਜੀ।
ਘਰਦੇ ਕੀ ਕਹਿੰਦੇ ਹੁੰਦੇ ਨੇ, ਸਕੂਲ 'ਚ ਵੀ ਖੇਡਦੇ ਹੋ?
ਨਹੀਂ ਜੀ, ਸਕੂਲ 'ਚ ਖਿਡਾਉਂਦੇ ਨਹੀਂ ਹੈਗੇ।
ਇੱਥੇ ਆ ਕੇ ਖੇਡਦੇ ਹੋ ਫਿਰ?
ਹਾਂਜੀ।
ਵਧੀਆ ਲੱਗਦਾ?
ਹਾਂਜੀ।
ਤਾਂ ਇਸੇ ਦੇ ਨਾਲ ਹੋਰ ਵੀ ਬੱਚਿਆਂ ਨਾਲ, ਤੁਸੀਂ ਬੱਚੇ ਕਿਹੜੀ ਕਲਾਸ 'ਚੋਂ?
ਜੀ ਤੀਜੀ।
ਤੀਜੀ ਕਲਾਸ 'ਚੋਂ। ਇੱਥੇ ਖੇਡਣ ਆਉਂਦੇ ਹੋ ਡੇਲੀ?
ਜੀ।
ਤਾਂ ਹੋਰ ਵੀ ਤੁਹਾਡੇ ਬੱਚਿਆਂ ਨਾਲ ਮੈਂ ਕਹਿੰਦਾ ਜ਼ਰੂਰ ਤੁਸੀਂ
ਨੈਸ਼ਨਲ ਖੇਡ ਕੇ ਜਿਹੜੀ ਇਹ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਆ ਭਾਜੀ।
ਹਾਂਜੀ ਹਾਂਜੀ, ਮਿਲਾਓ।
ਹਾਂਜੀ।
ਕਿਹੜੀਆਂ ਕੁੜੀਆਂ ਨੇ? ਤੁਹਾਡਾ ਨਾਮ ਹੈ ਜੈਸਮੀਨ? ਤਾਂ ਤੁਸੀਂ ਖੇਡ ਕੇ ਆਏ ਹੋ ਬੱਚੇ, ਕਿੰਨੇ ਟਾਈਮ ਤੋਂ ਇੱਥੇ ਖੇਡ ਰਹੇ ਹੋ?
ਸਰ, ਮੈਂ 2 ਸਾਲ ਤੋਂ ਖੇਡ ਰਹੀ ਹਾਂ ਜੀ ਉਰੇ, 2-3 ਸਾਲ ਤੋਂ, ਹਾਂਜੀ।
ਜਾਂ 2 ਸਾਲ ਤੋਂ ਆ ਰਹੇ ਹੋ। ਤਾਂ ਘਰਦਿਆਂ ਨੇ ਭੇਜਤਾ ਸੀਗਾ ਪਹਿਲਾਂ?
ਸਰ, ਪਹਿਲਾਂ ਕਹਿੰਦੇ ਵੀ ਕਿਆ ਕਰਨਾ ਹੈ, ਵੀ ਛੱਡੋ ਪਰ, ਵੀ ਪੜ੍ਹਾਈ ਕੰਨੀ ਧਿਆਨ ਦੇ ਲਓ।
ਹਾਂ ਹਾਂ।
ਸਰ, ਫਿਰ ਵੈਲੀ ਵੀਰੇ ਹੁਣੀ ਗਏ, ਘਰਦਿਆਂ ਨਾਲ ਗੱਲਬਾਤ ਕੀਤੀ, ਫਿਰ ਉਹਨਾਂ ਨੇ ਭੇਜਤਾ ਸੀ।
ਤਾਂ ਫਿਰ ਜਦੋਂ ਖੇਡ ਕੇ ਆਏ ਹੋ, ਮੰਨ ਲਓ ਮੈਡਲ ਮਿਲਿਆ ਹੋਊਗਾ ਜਾਂ ਮੰਨ ਲਓ ਇਨਾਮ ਮਿਲਦਾ ਹੋਊ, ਫਿਰ ਘਰਦੇ ਵੀ ਖੁਸ਼ ਹੁੰਦੇ ਹੋਣਗੇ?
ਹਾਂਜੀ।
ਕੀ ਕਹਿੰਦੇ ਨੇ ਘਰਦੇ, ਕੀ ਕਹਿੰਦੇ ਨੇ?
ਘਰਦੇ ਕਹਿੰਦੇ ਸਾਨੂੰ ਪ੍ਰਾਊਡ ਹੈ ਤੁਹਾਡੇ 'ਤੇ, ਮਾਣ ਮਹਿਸੂਸ ਹੋ ਰਿਹਾ।
ਅੱਛਾ। ਹੂੰ ਹੂੰ ਹੂੰ।
ਹਾਂਜੀ।
ਤਾਂ ਗੇਮਾਂ ਗੂਮਾਂ ਤੁਸੀਂ ਤਾਂ ਨਹੀਂ ਖੇਡਦੇ ਫੋਨਾਂ ਤੇ ਗੇਮਾਂ ਜਿਹੜੀਆਂ ਅੱਜ ਕੱਲ੍ਹ ਬੱਚੇ ਬਹੁਤ ਖੇਡਦੇ ਨੇ?
ਨਹੀਂ ਜੀ, ਗੇਮ ਨਹੀਂ ਖੇਡਦੀ ਅਸੀਂ, ਗਰਾਊਂਡ 'ਚ ਆਉਂਦੇ ਹਾਂ ਬਸ, ਗਰਾਊਂਡ 'ਚ ਗੇਮ ਖੇਡਦੇ ਹਾਂ ਜੀ।
ਅੱਛਾ, ਪੜ੍ਹਾਈ ਦੇ ਨਾਲ ਨਾਲ ਯਾਨੀ ਕਿ ਗੇਮਾਂ ਖੇਡਦੇ ਹੋ ਇੱਥੇ।
ਹਾਂਜੀ। ਹਾਂਜੀ।
ਤਾਂ ਤੁਸੀਂ ਪੁੱਤ?
ਪੰਜਾਬ ਲਈ ਖੇਡ ਰਹੀ ਹੈ।
ਮੈਂ ਪੰਜਾਬ ਲਈ ਖੇਡ ਕੇ ਆਈ।
ਪੰਜਾਬ ਲਈ ਖੇਡਦੇ ਹੋ। ਪੰਜਾਬ ਲਈ ਖੇਡਦੇ ਹੋ ਤਾਂ ਜਿਵੇਂ ਘਰਦਿਆਂ ਨੇ ਆਉਣ ਦੇਤਾ ਸੀ ਸੌਖਾ ਹੀ, ਘਰਦਿਆਂ ਰੋਕਿਆ ਤਾਂ ਨਹੀਂ?
ਪਹਿਲਾਂ ਤਾਂ ਰੋਕਦੇ ਸੀ ਜੀ, ਜਦ ਪਤਾ ਲੱਗਣ ਲੱਗ ਗਿਆ ਵੀ ਕੁੜੀਆਂ ਖੇਡਦੀਆਂ ਨੇ ਆਲੇ ਦੁਆਲੇ ਦੀਆਂ, ਅਤੇ ਬੈਲੀ ਵੀਰੇ ਹੁਣੀ ਘਰ ਜਾਂਦੇ ਰਹੇ ਨੇ ਵੀ ਕੁੜੀਆਂ ਨੂੰ ਭੇਜੋ ਗਰਾਊਂਡ।
ਹੂੰ ਹੂੰ
ਕਈ ਵਾਰ ਤਾਂ ਮਤਲਬ ਕਿ ਗਾਲਾਂ ਵੀ ਪੈਂਦੀਆਂ ਰਹੀਆਂ ਵੀ ਕਾਹਤੇ ਗਏ ਆ, ਅਤੇ ਬਾਅਦ 'ਚੋਂ ਫਿਰ ਜਦ ਪਤਾ ਲੱਗ ਗਿਆ ਵੀ ਹੈ ਨਾ ਮਤਲਬ ਕਿ ਕੁੜੀਆਂ ਅੱਗੇ ਨੇ, ਫਿਰ ਪੇਰੈਂਟਸ ਨੇ ਵੀ ਭੇਜਤਾ ਸੀਗਾ ਵੀ ਕਿ ਚਲੋ ਕੋਈ ਨਹੀਂ, ਮੌਕਾ ਦੇ ਕੇ ਦੇਖ ਲੈਂਦੇ ਹਾਂ।
ਹੂੰ। ਅੱਛਾ। ਹੂੰ ਹੂੰ ਹੂੰ।
ਫਿਰ ਘਰਦਿਆਂ ਨੇ ਮੌਕਾ ਦਿੱਤਾ, ਫਿਰ ਘਰਦਿਆਂ ਨੂੰ ਮਤਲਬ ਜਦੋਂ ਮੈਡਲ ਜਿੱਤ ਕੇ ਆਉਂਦੇ ਹੋ ਜਾਂ ਬਾਹਰੋਂ ਖੇਡ ਕੇ ਆਉਂਦੇ ਹੋ, ਪ੍ਰਾਊਡ ਮਹਿਸੂਸ ਕਰਦੇ ਨੇ ਘਰਦੇ? ਕੀ ਕਹਿੰਦੇ ਹੁੰਦੇ ਨੇ?
ਮਾਣ ਆਉਂਦਾ ਜੀ, ਉਹਨਾਂ ਨੂੰ ਹੁੰਦਾ ਵੀ ਚੱਲ ਸਾਡੀ ਕੁੜੀ ਖੇਡ ਕੇ ਆਈ ਹੈ ਨਾ, ਕਿਤੇ ਕੁਛ ਉਹ ਬਣ ਜੂਗੀ ਅੱਗੇ ਜਾ ਕੇ, ਮਤਲਬ ਨੌਕਰੀ ਲਈ ਫਿਰਨਾ ਨਹੀਂ ਪਊਗਾ, ਆਹ ਜਿਹੜਾ state ਵਾਲੇ ਮੈਡਲ ਮਿਲ ਜਾਂਦੇ ਆ ਜਾਂ ਉਹ ਮਿਲ ਜਾਂਦੇ ਆ ਸਰਟੀਫਿਕੇਟ।
ਹੂੰ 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 ਤੇ ਘਰਦੇ ਫਿਰ ਕਹਿੰਦੇ ਨੇ, ਪੂਰਾ ਸਾਥ ਦਿੰਦੇ ਨੇ ਹੁਣ ਘਰਦੇ?
ਹੁਣ ਤਾਂ ਜੀ ਪੂਰਾ ਸਾਥ ਦਿੰਦੇ ਆ, ਹੁਣ ਤਾਂ ਕਹਿੰਦੇ ਸਵੇਰ ਨੂੰ ਵੀ ਜਾਓ, ਸ਼ਾਮ ਨੂੰ ਵੀ ਚਲੇ ਜਾਇਆ ਕਰੋ।
ਅੱਛਾ, ਸਵੇਰ ਸ਼ਾਮ ਆਉਂਦੇ ਹੋ ਡੇਲੀ ਫਿਰ ਹੁਣ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ 10th 'ਚ।
10th 'ਚ ਪੜ੍ਹਦੇ ਹੋ। ਹੂੰ ਹੂੰ। ਤਾਂ ਤੁਸੀਂ ਪੁੱਤ, ਤੁਸੀਂ ਕਿਹੜੀ ਕਲਾਸ 'ਚ ਹੋ?
ਸਰ, ਮੈਂ 8th 'ਚ ਹਾਂ ਜੀ।
8th ਦੇ ਵਿੱਚ।
ਹਾਂਜੀ।
ਤਾਂ ਤੁਸੀਂ ਬੱਚੇ ਕਿਹੜੀ ਕਲਾਸ 'ਚ ਹੋ?
ਮੈਂ 10th 'ਚ ਜੀ।
10th ਦੇ ਵਿੱਚੋਂ। ਤੁਹਾਡੇ ਘਰ ਦੇ ਤਾਂ ਨਹੀਂ ਸੀ ਰੋਕਦੇ ਕਿ ਰੋਕਦੇ ਸੀ ਪਹਿਲਾਂ ਪਹਿਲਾਂ?
ਪਹਿਲਾਂ ਪਹਿਲਾਂ ਰੋਕਦੇ ਸੀ ਜੀ, ਫਿਰ ਪਤਾ ਲੱਗ ਗਿਆ, ਫਿਰ ਅਸੀਂ ਖੇਡਦੇ ਸੀ।
ਅੱਛਾ। ਹੂੰ। ਤਾਂ ਹੁਣ ਫਿਰ ਘਰ ਦੇ ਮਾਣ ਕਰਦੇ ਨੇ ਪੂਰਾ?
ਹਾਂਜੀ।
ਹੂੰ। ਜਾਂ ਮੈਡਲ ਜਿੱਤ ਕੇ ਆਉਂਦੇ ਹੋ ਜਾਂ ਸੁਣਦੇ ਜਦੋਂ ਵੀ ਜਿੱਤਣ ਗਈਆਂ ਨੇ ਕੁੜੀਆਂ ਸਾਡੀਆਂ, ਮੁੰਡਿਆਂ ਦੇ ਬਰਾਬਰ ਖੇਡਦੀਆਂ ਨੇ?
ਉਹਨਾਂ ਨੂੰ ਵੀ ਖੁਸ਼ੀ ਹੁੰਦੀ ਆ ਜੀ ਜਦ ਅਸੀਂ ਮੈਡਲ ਲੈ ਕੇ ਆਉਂਦੇ ਹਾਂ ਜੀ।
ਹੂੰ। ਅੱਛਾ।
ਹਾਂਜੀ।
ਹੂੰ ਹੂੰ ਹੂੰ। ਤਾਂ ਟੀਚਰ ਕੀ ਕਹਿੰਦੇ ਹੁੰਦੇ ਨੇ ਫਿਰ?
ਟੀਚਰ ਵੀ ਸਾਥ ਦਿੰਦੇ ਆ ਜੀ ਪੂਰਾ।
ਹਾਂ।
ਦੀਪੀ ਸਰ ਵੀ ਨੇ ਸਾਡੇ, ਉਹ ਵੀ ਖਿਲਾਉਂਦੇ ਆ ਜੀ ਸਾਨੂੰ।
ਹੂੰ ਹੂੰ। ਡੇਲੀ ਖੇਡਣ ਆਓ, ਕਿੰਨੇ ਸਮੇਂ ਤੋਂ ਖੇਡਣ ਆਉਂਦੇ ਹੋ ਇੱਥੇ?
2-3 ਸਾਲ ਹੋ ਗਏ ਜੀ ਸਾਨੂੰ ਵੀ।
2-3 ਸਾਲ ਹੋ ਗਏ।
ਹਾਂਜੀ।
ਇਹੀ ਪਿੰਡ ਆ ਤੁਹਾਡਾ?
ਨਾ ਜੀ, ਬੋਲ ਹੈ ਜੀ।
ਅੱਛਾ, ਨਾਲ ਦਾ ਪਿੰਡ।
ਹਾਂਜੀ।
ਹੂੰ ਹੂੰ। ਤਾਂ ਤੁਸੀਂ ਬੱਚੇ?
ਮੈਂ ਵੀ ਇੱਥੇ ਖੇਡਦੀ ਹਾਂ।
ਅੱਛਾ, ਇਹੀ ਪਿੰਡ ਆ?
ਹਾਂਜੀ।
ਹੂੰ ਹੂੰ ਹੂੰ।
ਮੁਸਤਾਬਾਦ।
ਕਿੰਨੇ ਟਾਈਮ ਤੋਂ ਖੇਡਦੇ ਹੋ?
2-3 ਸਾਲ ਹੋ ਗਏ ਸਾਨੂੰ ਵੀ।
2-3 ਸਾਲ ਹੋ ਗਏ। ਕਿੱਥੇ state ਤੱਕ ਖੇਡ ਕੇ ਆਏ ਹੋ?
ਹਾਂਜੀ।
ਹੂੰ। ਸਕੂਲ ਵੱਲੋਂ ਖੇਡਣ ਜਾਂਦੇ ਹੋ, ਫਿਰ ਘਰਦਿਆਂ ਨੇ ਆਉਣ ਦੇਤਾ ਸੀ ਤੁਹਾਨੂੰ ਵੀ ਸੌਖਾ ਹੀ ਜਾਂ ਘਰਦੇ ਫਿਰ ਰੋਕਦੇ ਸੀ ਪਹਿਲਾਂ ਪਹਿਲਾਂ?
ਪਹਿਲਾਂ ਰੋਕਦੇ ਤੇ ਜੀ, ਅਤੇ ਫਿਰ ਵੀਰੇ ਹੋਣੀ ਘਰ ਆਏ, ਫੇਰ ਕਹਿੰਦੇ ਚੱਲ ਜਾਓ ਜੀ।
ਹੂੰ ਹੂੰ। ਅੱਛਾ, ਵੀਰੇ ਹੁਣੀ ਲੈ ਕੇ ਆਏ ਜਾਣੀ ਕਿ ਘਰੋਂ ਕਹਿ ਕੇ।
ਹਾਂਜੀ।
ਗੇਮਾਂ ਤਾਂ ਨਹੀਂ ਖੇਡਦਾ ਤੁਹਾਡੇ ਚੋਂ ਕੋਈ?
ਨਾ ਜੀ।
ਫੋਨਾਂ ਤੇ ਗੇਮਾਂ ਖੇਡਦੇ ਹੋ?
ਨਾ ਜੀ, ਟਾਈਮ ਹੀ ਨਹੀਂ ਮਿਲਦਾ, ਵਿਹਲੇ ਨਹੀਂ।
ਨਹੀਂ ਸਰ।
ਹੂੰ ਹੂੰ ਹੂੰ। ਤਾਂ ਕੁੜੀਆਂ ਦਾ ਤਾਂ ਹੈ, ਮੁੰਡੇ ਤੁਸੀਂ ਖੇਡਦੇ ਹੋ ਫਿਰ ਸਕੂਲਾਂ ਦੇ ਵਿੱਚ ਜਾਂਦੇ ਹੋ ਹੁਣ?
ਹਾਂਜੀ।
ਹਾਂ, ਇਹੀ ਪਿੰਡ ਆ?
ਨਾ ਜੀ, ਖਾਲਸਪੁਰਾ ਜੀ।
ਹਾਂ, ਖਾਲਸਪੁਰ।
ਹਾਂਜੀ।
ਖਾਲਸਪੁਰ ਤੋਂ ਇੱਥੋਂ ਡੇਲੀ ਖੇਡਣ ਆਉਂਦੇ ਹੋ ਫਿਰ?
ਹਾਂਜੀ।
ਹੂੰ। ਤਾਂ ਮਤਲਬ ਗੇਮਾਂ ਗੂਮਾਂ ਖੇਡਦੇ ਹੋ, ਫੋਨਾਂ ਤੇ ਗੇਮਾਂ ਤਾਂ ਨਹੀਂ ਖੇਡਦਾ ਕੋਈ?
ਨਾ ਜੀ।
ਹਾਂ। ਚੱਲ ਇੱਧਰ ਵੀ ਬਾਈ, ਹਾਂਜੀ, ਤੁਹਾਡੇ ਹੋਰ ਜਿਹੜੇ ਹੈਗੇ ਗੱਲਬਾਤ ਉਹਨਾਂ ਨਾਲ ਵੀ ਕਰਾਂਗੇ। ਤਾਂ ਬਾਈ ਜੇ ਮੈਂ ਗੱਲ ਕਰਾਂ ਮੰਨ ਲਓ ਕੁੜੀਆਂ ਨੂੰ ਲਿਆਉਣ ਦੇ ਵਿੱਚ, ਕੁੜੀਆਂ ਕਹਿੰਦੀਆਂ ਤੁਹਾਡਾ ਬੜਾ ਯੋਗਦਾਨ ਆ, ਮੰਨ ਲਓ ਘਰੇ ਘਰੇ ਜਾ ਜਾ ਕੇ ਲੈ ਲੈ ਕੇ ਆਏ ਹੋ ਫਿਰ?
ਹਾਂਜੀ, ਪਹਿਲਾਂ ਤਾਂ ਉਰੇ ਤੁਹਾਨੂੰ ਦੱਸਿਆ ਭਾਜੀ, football ਤਾਂ ਕਾਫੀ ਸਾਲਾਂ ਤੋਂ ਆ, ਪਰ ਕੋਈ ਵੀ ਕੁੜੀ football ਨਹੀਂ ਤੀ ਖੇਡਦੀ।
ਹੂੰ ਹੂੰ
ਫਿਰ ਅਸੀਂ ਸੋਚਿਆ ਵੀ ਕੁੜੀਆਂ ਨੂੰ ਲੈ ਕੇ ਆਈਏ।
ਹੂੰ
ਪਹਿਲਾਂ ਤਾਂ ਕੁੜੀਆਂ ਨੂੰ ਪੁੱਛਿਆ, ਬੱਚਿਆਂ ਨੂੰ, ਅਤੇ ਮੇਰਾ ਨਾਲੇ ਸਾਹਮਣੇ ਘਰ ਆ ਖੇਤਾਂ 'ਚ ਭਾਜੀ, ਉੱਧਰ ਨੂੰ ਕੁੜੀਆਂ ਆਉਂਦੀਆਂ ਹੁੰਦੀਆਂ ਸੀ ਦੁਪਹਿਰ ਨੂੰ ਅਤੇ ਉੱਥੇ ਆ ਕੇ ਪਾਣੀ ਪੂਣੀ ਪੀਂਦੀਆਂ ਸੀ, ਅਤੇ ਉੱਥੇ ਇਹਨਾਂ ਨੂੰ ਕੁੜੀਆਂ ਨੂੰ ਪੁੱਛਦਾ ਸੀ ਮੈਂ ਖੇਡਣਾ।
ਹੂੰ। ਅੱਛਾ। ਹੂੰ ਹੂੰ
ਕੁੜੀਆਂ ਤਾਂ ਤਕਰੀਬਨ ਬੱਚੇ ਤਾਂ ਸਾਰੇ ਖੇਡਣ ਲਈ ਤਿਆਰ ਹੁੰਦੇ ਆ।
ਹੂੰ
ਫਿਰ ਇਹ ਕਹਿੰਦੇ ਘਰ ਦੇ ਨਹੀਂ ਭੇਜਦੇ। ਫਿਰ ਅਸੀਂ ਘਰੋਂ ਘਰ ਜਾ ਕੇ ਭਾਜੀ ਗੱਲ ਕਰੀ ਆ ਮਾਂ ਬਾਪਾਂ ਨਾਲ, ਉਹਨਾਂ ਨੂੰ ਸਮਝਾਇਆ ਅਤੇ ਸਮਝਾ ਕੇ ਫਿਰ ਉਹਨੇ ਗਰਾਊਂਡ 'ਚ ਜਵਾਕ ਆਉਣੇ ਸ਼ੁਰੂ ਕਰੇ, ਭੇਜਣੇ ਸ਼ੁਰੂ ਕਰੇ।
ਹੂੰ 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 ਹੂੰ
ਫਿਰ ਉਹ ਤੋਂ ਬਾਅਦ ਅਸੀਂ ਹੌਲੀ ਹੌਲੀ training ਸਟਾਰਟ ਕਰੀ।
ਹੂੰ
ਫਿਰ ਉਹ ਤੋਂ ਬਾਅਦ 1-2 ਮਹੀਨੇ ਬਾਅਦ ਟੂਰਨਾਮੈਂਟ ਸੀ, ਸਭ ਤੋਂ ਪਹਿਲਾ ਟੂਰਨਾਮੈਂਟ ਅਸੀਂ ਉਹ ਜਿੱਤੇ ਭਾਜੀ।
ਹੂੰ। ਅੱਛਾ।
ਹਾਂਜੀ, ਅਤੇ ਉਹ ਤੋਂ ਬਾਅਦ ਫਿਰ ਹੌਲੀ ਹੌਲੀ ਟੂਰਨਾਮੈਂਟ ਹੁਣ ਪੰਜਾਬ 'ਚ ਹੁੰਦੇ ਰਹਿੰਦੇ ਹਾਂ ਅਤੇ ਉਹਨਾਂ 'ਚ ਅਸੀਂ ਜਿੱਤਦੇ ਰਹਿੰਦੇ ਹਾਂ।
ਹੂੰ ਹੂੰ
ਅਤੇ ਉਹ ਤੋਂ ਬਾਅਦ ਸਾਡੀਆਂ 30 ਕੁੜੀਆਂ 8 ਕੁ ਮਹੀਨੇ ਬਾਅਦ state ਖੇਲ ਕੇ ਆਈਆਂ ਭਾਜੀ।
ਹੂੰ ਅੱਛਾ, 30 ਕੁੜੀਆਂ ਇਸੇ ਗਰਾਊਂਡ ਚੋਂ ਮੰਨ ਲਓ ਗਈਆਂ state ਖੇਡਣ?
ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ।
ਅੱਛਾ।
ਫਿਰ ਪੇਂਡੂ ਖੇਡ ਮੇਲਾ ਉਹ 'ਚ ਗਈਆਂ ਜੀ। ਫਿਰ ਸਕੂਲ ਵੱਲੋਂ state ਹੋਈ, ਉਹ 'ਚ ਗਈਆਂ।
ਹੂੰ
ਫਿਰ ਉਹ 'ਚੋਂ ਕੁੜੀ ਨੈਸ਼ਨਲ ਗਈ ਭਾਜੀ।
ਹੂੰ
ਹਾਂਜੀ, ਇੱਦਾਂ। ਅਤੇ ਇਹ ਤੋਂ ਇਲਾਵਾ ਇੱਕ ਮੁੰਡਾ ਸਾਡਾ ਠੋਸੇ football ਅਕੈਡਮੀ ਆ, ਉਹ 'ਚ ਖੇਡ ਰਿਹਾ।
ਹਾਂ ਹਾਂ
ਅਤੇ ਜਿਹੜੀ ਤੁਸੀਂ ਗੱਲ ਕਰਦੇ ਮੁੰਡਾ ਨੈਸ਼ਨਲ ਤਜਿੰਦਰ, ਇਹ ਭੈਣੀ ਸਾਹਿਬ ਵੱਲੋਂ ਖੇਡ ਰਿਹਾ ਹੁਣ।
ਹੂੰ। ਅੱਛਾ, ਇਹ ਮੁੰਡਾ ਖੇਡ ਰਿਹਾ ਤਾਂ।
ਹਾਂਜੀ, ਜਿਹੜਾ ਨੈਸ਼ਨਲ ਖੇਡ ਕੇ ਆਇਆ ਭਾਜੀ। ਹਾਂਜੀ, ਇੱਦਾਂ ਸਿਸਟਮ ਚਲਾਇਆ।
ਤੁਸੀਂ ਕਿਹੜੀ ਕਲਾਸ ਦੇ ਵਿੱਚੋਂ?
10th।
10th ਦੇ ਵਿੱਚੋਂ।
ਹਾਂਜੀ।
ਤਾਂ ਨੈਸ਼ਨਲ ਖੇਡ ਕੇ ਆਏ ਹੋ?
ਹਾਂਜੀ ਹਾਂਜੀ।
ਹੂੰ। ਤਾਂ ਇਹੀ ਪਿੰਡ ਆ?
ਹਾਂਜੀ ਹਾਂਜੀ।
ਅੱਛਾ, ਕਿੰਨੇ ਸਮੇਂ ਤੋਂ ਖੇਡ ਰਹੇ ਹੋ ਬਾਈ ਕੋਲ?
ਮੈਂ ਛੋਟੇ ਹੁੰਦੇ ਖੇਡਦੇ, 3-4 ਸਾਲਾਂ ਦੇ।
ਅੱਛਾ, ਛੋਟੇ ਹੁੰਦੇ ਤੋਂ football ਦਾ ਸ਼ੌਂਕ।
ਹਾਂਜੀ ਹਾਂਜੀ।
ਫੋਨ ਤੇ ਗੇਮਾਂ ਗੂਮਾਂ ਤਾਂ ਨਹੀਂ ਖੇਡਦਾ?
ਨਹੀਂ ਨਹੀਂ।
ਸੱਚ ਸੱਚ ਦੱਸੀ।
ਨਹੀਂ, ਸਹੀ ਸੱਚੀ।
ਹਾਂ, ਇੱਥੇ ਸਵੇਰ ਸ਼ਾਮ ਆਉਣਾ ਫਿਰ?
ਹਾਂਜੀ। ਹਾਂਜੀ ਹਾਂਜੀ, ਸਵੇਰੇ ਸ਼ਾਮ ਹੁੰਦੇ, ਪ੍ਰੈਕਟਿਸ ਹੁੰਦੀ ਆ ਉੱਥੇ ਅਕੈਡਮੀ 'ਚ ਹੁੰਦੇ ਆ।
ਹਾਂ। ਹੂੰ ਹੂੰ
ਜਦੋਂ ਛੁੱਟੀ ਮਿਲਦੀ ਆ ਫਿਰ ਵੀਰੇ ਉਹਨਾਂ ਕੋਲ ਆਉਂਦੇ ਆ।
ਕਿੰਨੇ ਕੁ ਮੈਚ ਖੇਡ ਲਏ ਹੋਣਗੇ ਹੁਣ ਤੱਕ?
ਹਾਂਜੀ, ਬਹੁਤ ਖੇਡ ਲਏ ਮੈਂ, ਕੰਪੀਟੀਸ਼ਨ ਆਉਂਦਾ ਰਹਿੰਦਾ, ਖੇਡਦੇ ਰਹਿੰਦੇ ਆ।
ਹੂੰ। ਅੱਛਾ।
ਵਿੱਚ ਮੈਚ ਆਉਂਦੇ ਆ, ਹੁਣ ਨੈਸ਼ਨਲ ਗਏ ਸੀ ਅਤੇ ਹੁਣ ਅੱਗੇ ਕੰਪੀਟੀਸ਼ਨ ਆਉਂਗੇ, ਫਿਰ ਉੱਥੇ ਖੇਡਾਂਗੇ।
ਹੂੰ ਹੂੰ ਹੂੰ।
ਹਾਂਜੀ।
ਤੇ ਘਰ ਦੇ ਕੀ ਕਹਿੰਦੇ ਨੇ ਫਿਰ?
ਘਰਦੇ ਤਾਂ ਮਾਣ ਮਹਿਸੂਸ ਕਰਦੇ ਆ।
ਅੱਛਾ, ਪੂਰਾ।
ਹਾਂਜੀ। ਹਾਂਜੀ ਹਾਂਜੀ।
ਹੂੰ। ਤੋੜੇਗਾ ਤਾਂ ਨਹੀਂ ਮਾਣ ਫਿਰ ਘਰਦਿਆਂ ਦਾ ਕਦੇ?
ਨਹੀਂ ਨਹੀਂ, ਤੋੜਦੇ ਨਹੀਂ।
ਖੇਡਦਾ ਰਹੇਗਾ?
ਹਾਂਜੀ।
ਹੂੰ ਹੂੰ ਹੂੰ। ਤਾਂ ਤੁਸੀਂ ਬਾਈ?
ਮੈਂ ਮਾਤਾ ਗੁਜਰੀ ਕਾਲਜ 'ਚ ਪੜ੍ਹਦਾ ਇਸ ਟਾਈਮ ਜੀ ਅਤੇ ਮੈਂ ਮੁਸਤਫਾਬਾਦ ਦਾ ਹੀ ਰਹਿਣ ਵਾਲਾ ਅਤੇ ਮੈਂ ਛੋਟੇ ਹੁੰਦੇ ਤੋਂ ਵੀਰੇ ਕੋਲ ਸਿੱਖ ਰਿਹਾ ਅਤੇ ਮੈਂ state level ਤੱਕ football ਖੇਡੀ ਆ।
ਅੱਛਾ ਅੱਛਾ ਅੱਛਾ। ਤਾਂ ਮਤਲਬ state level ਤੱਕ ਤੁਸੀਂ ਵੀ ਖੇਡ ਕੇ ਆਏ ਹੋ। ਮਤਲਬ ਤੁਹਾਡੇ ਪਿੰਡ ਦੇ ਵਿੱਚੋਂ ਕਾਫੀ ਬੱਚੇ ਨੇ?
ਕੋਈ ਉਹ ਹੋਣਾ ਭਾਜੀ ਜਿਹੜਾ state level ਤੱਕ ਨਹੀਂ ਖੇਡਿਆ।
ਸਾਰੇ ਖੇਡੇ ਹੋਏ ਨੇ।
ਸਾਰੀ ਸਾਡੇ ਤਾਂ ਨਾ ਭਾਜੀ ਪਿੰਡ ਜਵਾਕਾਂ ਦੇ ਖੂਨ 'ਚ ਆ football.
ਹੂੰ। ਅੱਛਾ।
ਹਾਂਜੀ, ਜੋ ਵੀ ਤੁਹਾਨੂੰ ਇੱਥੇ ਮਿਲੂਗਾ ਕੋਈ ਬਜ਼ੁਰਗ, ਤਕਰੀਬਨ ਸਾਰੇ football ਦੇ ਪਲੇਅਰ ਮਿਲਣਗੇ।
ਹੂੰ। ਅੱਛਾ, ਤੁਸੀਂ ਪਹਿਲਾਂ ਵੀ ਕਹਿ ਰਹੇ ਸੀ ਵੀ 70-70 ਸਾਲ ਦੇ ਬਜ਼ੁਰਗ ਵੀ ਖੇਡਦੇ ਨੇ football ਇੱਥੇ।
ਬਜ਼ੁਰਗ ਵੀ ਖੇਡਦੇ ਆ, ਹਾਂਜੀ ਹਾਂਜੀ ਹਾਂਜੀ।
ਅੱਛਾ,
ਇਹ ਸਾਡੇ ਨਾ ਖੂਨ 'ਚ ਹੈ ਭਾਜੀ football.
50-60 ਸਾਲ ਤੋਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਪਿੰਡ ਦੀ ਜਿਹੜੀ ਟੀਮ ਆ football ਦੀ 50-60 ਸਾਲ ਤੋਂ ਆ, ਪੁਰਾਣੀਆਂ ਚੱਲੀ ਆਉਂਦੀ ਹੈ।
ਹਾਂਜੀ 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 ਭਾਜੀ, 50-60 ਪੁਰਾਣੀ ਓ ਚੱਲੀ ਆਉਂਦੀ ਹੈ, ਜਦ ਤਾਂ ਸਾਡਾ ਭਾਜੀ ਜਨਮ ਵੀ ਨਹੀਂ ਤਾਂ ਹੋਇਆ।
ਅੱਛਾ।
ਹਾਂਜੀ, ਜਦ ਦੀ football ਚੱਲਦੀ ਆਉਂਦੀ ਹੈ ਇਹ ਭਾਜੀ।
ਮੰਨ ਲਓ ਆਪਣੇ ਪਿੰਡਾਂ ਦੇ ਵਿੱਚ ਕਈਆਂ ਦੇ ਵਿੱਚ ਮੰਨ ਲਓ ਕਬੱਡੀ ਦੀ ਟੀਮ ਪੁਰਾਣੀ ਪੁਰਾਣੀ ਚੱਲੀ ਆਉਂਦੀ ਆ, ਮੰਨ ਲਓ ਹਨਾ, ਉਸ ਤਰੀਕੇ ਨਾਲ ਰੱਸਾਕਸ਼ੀ ਦੀਆਂ ਟੀਮਾਂ ਚੱਲੀਆਂ ਆਉਂਦੀਆਂ, ਪੁਰਾਣੇ ਸਮੇਂ ਤੋਂ ਹੀ ਚੱਲਿਆ ਆਉਂਦਾ ਮੰਨ ਲਓ ਇਹ ਸਿਸਟਮ।
ਹਾਂਜੀ ਹਾਂਜੀ ਹਾਂਜੀ, ਇਹ ਪੁਰਾਣੇ ਸਮੇਂ ਤੋਂ ਜੀ, ਸਾਨੂੰ ਵੀ ਨਹੀਂ ਪਤਾ, ਜਾਣੀ ਸਾਨੂੰ ਬਜ਼ੁਰਗ ਦੱਸ ਦਿੰਦੇ ਆ ਵੀ 50-60 ਸਾਲ ਤੋਂ football ਚੱਲਦੀ ਆਉਂਦੀ ਹੈ ਭਾਜੀ।
ਹੂੰ ਹੂੰ ਹੂੰ।
ਹਾਂਜੀ, ਬੱਚਿਆਂ ਦੇ ਖੂਨ 'ਚ ਆ ਜੀ।
ਅੱਛਾ।
ਅਤੇ ਛੋਟਾ ਬੱਚਾ ਵੀ ਉਰੇ ਆ ਜਾਵੇ 2 ਸਾਲ ਦਾ, ਤਾਂ ਆਉਂਦੀ ਸਾਰ ਕਿੱਕ ਮਾਰੂਗਾ ਗਰਾਊਂਡ 'ਚ।
ਹੂੰ। ਅੱਛਾ, ਮੰਨ ਲਓ ਸਾਰੇ ਬੱਚੇ ਵੀ ਤੁਸੀਂ ਕਹਿੰਦੇ ਵੀ ਸ਼ੌਂਕ ਨਾਲ ਹੀ ਆਉਂਦੇ ਨੇ ਇੱਥੇ, ਮੰਨ ਲਓ ਆਪਣਾ।
ਹਾਂਜੀ ਭਾਜੀ। ਸਾਰੇ ਭਾਜੀ ਸ਼ੌਂਕ ਨਾਲ ਆਉਂਦੇ ਨੇ। ਬਥੇਰੇ ਬੱਚੇ ਨੇ ਜਿਹੜੇ ਫੋਨਾਂ 'ਤੇ ਪਿੰਡ ਗੇਮ ਖੇਡਦੇ ਆ, ਘਰਾਂ 'ਚ ਬੈਠੇ ਆ, ਪਰ ਇਹ ਬੱਚੇ 4 ਵਜੇ ਗਰਾਊਂਡ 'ਚ ਆ ਜਾਂਦੇ ਆ ਭਾਜੀ।
ਹੂੰ ਹੂੰ। ਕਿਉਂਕਿ ਇਹਨਾਂ ਦੀ ਜਿਵੇਂ ਤੁਸੀਂ ਕਿਹਾ ਵੀ ਨਸ਼ਿਆਂ ਤੋਂ ਬੱਚੇ ਦੂਰ ਰੱਖਣੇ, ਕਾਉਂਸਲਿੰਗ ਵੀ ਕਰਦੇ ਹੋਵੋਗੇ, ਜਿਵੇਂ ਮੰਨ ਲਓ ਕੋਚ, ਜਿਵੇਂ ਮੰਨ ਲਓ ਪਹਿਲਾਂ ਤੋਂ ਖੇਡਦੇ ਰਹੇ ਹਾਂ ਅਸੀਂ ਵੀ ਸਕੂਲਾਂ ਦੇ ਵਿੱਚ, ਮੰਨ ਲਓ ਕੋਚ ਕਾਉਂਸਲਿੰਗ ਕਰਦਾ ਤਾਂ ਬੱਚਿਆਂ ਤੇ ਬਹੁਤ ਅਸਰ ਪੈਂਦਾ, ਮਾਂ ਪਿਓ ਨਾਲੋਂ ਜ਼ਿਆਦਾ ਕਹਿੰਦੇ ਮੰਨ ਲਓ ਅਸਰ ਪੈਂਦਾ।
ਹਾਂਜੀ ਭਾਜੀ। ਅਤੇ
ਉਸ ਤਰੀਕੇ ਨਾਲ ਕੀ ਕੀ ਕਾਉਂਸਲਿੰਗ ਕਰਦੇ ਹੁੰਦੇ ਹੋ ਬੱਚਿਆਂ ਨੂੰ, ਕਿਵੇਂ ਦੱਸਦੇ ਹੋ?
ਕਾਉਂਸਲਿੰਗ ਭਾਜੀ ਸਾਡੀ ਨਾ ਡੇਲੀ ਅਤੇ ਸੰਡੇ ਨੂੰ ਥੋੜ੍ਹਾ ਜਿਹਾ ਵੱਧ ਹੁੰਦੀ ਆ, ਅਤੇ ਡੇਲੀ ਅਸੀਂ 20-25 ਮਿੰਟ ਬੱਚਿਆਂ 'ਤੇ ਲਾਉਂਦੇ ਹਾਂ।
ਹੂੰ। ਹਾਂ। ਅੱਛਾ।
ਉਹਨਾਂ ਨੂੰ ਸਮਝਾਉਂਦੇ ਹਾਂ ਵੀ ਕੀ ਖਾਣਾ ਪੀਣਾ, ਮਾਂ ਬਾਪਾਂ ਨੂੰ ਕਿੱਦਾਂ ਬੋਲਣਾ, ਬੜੇ ਦੀ ਰਿਸਪੈਕਟ, ਕਾਉਂਸਲਿੰਗ, ਨਸ਼ਿਆਂ ਤੋਂ ਦੂਰ ਰਹਿਣਾ।
ਹਾਂ।
ਜੇ ਤੁਹਾਨੂੰ ਕੋਈ ਕਹਿੰਦਾ ਵੀ ਆ ਤਾਂ ਤੁਸੀਂ ਜੋ ਵੀ ਖਾਣਾ, ਬਾਹਰ ਵੀ ਕੁਛ ਖਾਣਾ ਤਾਂ ਉਹ ਲੈ ਕੇ ਕੁਛ ਨਹੀਂ ਖਾਣਾ ਬਾਹਰ ਤੋਂ ਵੀ। ਹਾਂਜੀ, ਅਤੇ ਜ਼ਿਆਦਾ ਇਹਨਾਂ ਨੂੰ ਪ੍ਰਤੀਤ ਕਰਦੇ ਹਾਂ ਵੀ ਅਸੀਂ ਨਸ਼ਿਆਂ ਤੋਂ ਦੂਰ ਲੈ ਕੇ ਗਰਾਊਂਡਾਂ ਵੱਲ ਆਈਏ ਬਸ, ਜਵਾਕਾਂ ਨੂੰ
ਕਿਉਂਕਿ ਜੇ ਬੱਚੇ ਗਰਾਊਂਡਾਂ ਦੇ ਵਿੱਚ ਆਉਣਗੇ, ਨਸ਼ਿਆਂ ਤੋਂ ਦੂਰ ਰਹਿਣਗੇ।
ਨਸ਼ਿਆਂ ਤੋਂ ਦੂਰ ਰਹਿਣਗੇ। ਤੁਹਾਨੂੰ ਪਿੱਛੇ ਮੈਂ ਦੱਸ ਕੇ ਹਟਿਆ ਭਾਜੀ, ਅਤੇ ਜਿਹੜਾ ਫਰੀ ਮਾਈਂਡ ਆ ਉਹਨੇ ਕੁਛ ਨਾ ਕੁਛ ਤਾਂ ਕਰਨਾ ਹੀ ਕਰਨਾ। ਅਤੇ ਬੱਚੇ ਸਕੂਲ ਤੋਂ ਆਉਂਦੀ ਸਾਰੇ ਉਹਨਾਂ ਨੂੰ ਟੈਨਸ਼ਨ ਪੈਂਦੀ 4 ਵਜੇ ਗਰਾਊਂਡ ਜਾਣਾ।
ਜੇ ਮੰਨ ਲਓ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਨੇ, ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ, ਮੰਨ ਲਓ ਮਨ ਵਿਹਲਾ ਨਹੀਂ ਰਹਿਣ ਦੇਣਾ ਬੱਚਿਆਂ ਦਾ ਇੱਧਰਲੇ ਪਾਸੇ ਨੂੰ।
ਹਾਂਜੀ, ਮਨ ਵਿਹਲਾ ਰਹਿੰਦੇ ਨਹੀਂ, ਅਤੇ ਸਕੂਲ ਤੋਂ ਬਾਅਦ ਵਿਚਾਰੇ ਥੱਕ ਹਾਰ ਕੇ ਰੋਟੀ ਰੂਟੀ ਖਾ ਕੇ 4 ਵਜੇ ਫੇਰ ਗਰਾਊਂਡ, ਅਤੇ ਪ੍ਰੈਕਟਿਸ ਹੁੰਦੀ ਆ ਵਧੀਆ ਭਾਜੀ।
ਹਾਂ, ਅੱਛਾ।
ਬੱਚੇ ਥੱਕ ਜਾਂਦੇ ਆ ਅਤੇ ਜਾ ਕੇ ਆਪਣਾ ਫੇਰ ਸੌਂ ਜਾਂਦੇ ਆ, ਸੁਬਾਹ ਫੇਰ ਪ੍ਰੈਕਟਿਸ, ਫੇਰ ਸਕੂਲ, ਵਿਹਲਾ ਮਨ ਰਹਿੰਦੇ ਨਹੀਂ ਨਸ਼ੇ 'ਤੇ। ਮੇਰੇ ਹਿਸਾਬ ਨਾਲ ਜੇ ਸਾਰੇ ਉਪਰਾਲਾ ਆਪਣੇ ਇਹੀ ਮੁੰਡੇ ਹੋਰ ਵੀ ਜੇ ਸਾਨੂੰ ਸੁਣਦੇ ਆ ਪੰਜਾਬ 'ਚ ਮੁੰਡੇ, ਮੈਂ ਤਾਂ ਕਹਿੰਦਾ ਵੀ ਇਹ ਉਪਰਾਲਾ ਕਰੋ ਆਪਣੇ ਪਿੰਡਾਂ ਵਿੱਚ ਵੀ ਬੱਚਿਆਂ ਨੂੰ ਗਰਾਊਂਡ 'ਚ ਲਿਆਈਏ। ਹੋਰ ਨਸ਼ੇ ਨੂੰ ਖਤਮ ਕਰਨ ਵਾਲੀ ਮੇਰੇ ਹਿਸਾਬ ਨਾਲ ਕੋਈ ਚੀਜ਼ ਨਹੀਂ ਭਾਜੀ, ਸਪੋਰਟਸ ਹੈ ਇੱਕ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਜਦੋਂ ਆਪਾਂ ਮੰਨ ਲਓ ਪਿੱਛੇ 10 ਕੁ ਸਾਲ ਪਿੱਛੇ ਦੇਖੀਏ, ਪਿੰਡਾਂ ਦੇ ਵਿੱਚ ਕੱਲੇ ਕੱਲੇ ਪਿੰਡ ਦੇ ਵਿੱਚ ਜਿਹੜਾ ਗਰਾਊਂਡ ਹੁੰਦਾ ਸੀ, ਉੱਥੇ ਮੰਨ ਲਓ ਮੇਲਾ ਲੱਗਿਆ ਹੁੰਦਾ ਸੀ ਸ਼ਾਮ ਨੂੰ, ਸਵੇਰ ਸ਼ਾਮ ਖੇਡਦੇ ਹੁੰਦੇ ਸੀ। ਮੰਨ ਲਓ ਹੁਣ ਉਹੀ ਬੱਚੇ ਕਿਤੇ ਨਾ ਕਿਤੇ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ, ਕੋਈ ਮੋੜਾਂ 'ਤੇ ਖੜ੍ਹਾ, ਕੋਈ ਮੰਨ ਲਓ ਆਲੇ ਦੁਆਲੇ ਸ਼ਹਿਰਾਂ ਦੇ ਵਿੱਚ ਗੇੜੇ ਦੇ ਰਿਹਾ, ਕੋਈ ਫੋਨਾਂ 'ਤੇ ਗੇਮਾਂ ਖੇਡ ਰਿਹਾ, ਮੰਨ ਲਓ ਅਲੱਗ-ਅਲੱਗ ਜਿਹੜੀਆਂ ਹੈਗੀਆਂ ਨੇ ਚੀਜ਼ਾਂ ਦੇ ਵਿੱਚ ਲੱਗਿਆ ਹੋਇਆ। ਮੰਨ ਲਓ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਦੇਖਣ ਨੂੰ ਮਿਲੀ ਆ, 10 ਸਾਲ ਪਹਿਲਾਂ ਹਰੇਕ ਪਿੰਡ ਦੇ ਵਿੱਚ ਸੀ, ਪਰ ਅੱਜ ਕੱਲ੍ਹ ਪਿੰਡਾਂ ਦੇ ਵਿੱਚੋਂ ਇਹ ਚੀਜ਼ ਅਲੋਪ ਹੁੰਦੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਤੁਹਾਡਾ ਤਾਂ ਗਰਾਊਂਡ ਵੀ ਦੇਖਣ ਨੂੰ ਲੱਗਦਾ ਵੀ ਕੋਈ ਖੇਡਦਾ ਹੋਊ।
ਹਾਂਜੀ
ਸਾਡੇ ਪਿੰਡ ਦੇ ਗਰਾਊਂਡ ਦੀ ਗੱਲ ਕਰ ਲਈਏ, ਮੰਨ ਲਓ ਪਿੰਡਾਂ ਦੇ ਵਿੱਚ ਘਾਹ ਐਡਾ ਐਡਾ ਹੋਇਆ ਪਿਆ।
ਹਾਂਜੀ ਹਾਂਜੀ, ਸਹੀ ਗੱਲ ਆ ਭਾਜੀ। ਅਤੇ ਗਰਾਊਂਡ ਦੀ ਅਸੀਂ ਬਹੁਤ ਸੰਭਾਲ ਰੱਖਦੇ ਹਾਂ ਭਾਜੀ।
ਹੂੰ
ਸਾਡੇ ਹੋਰ ਵੀ ਮੁੰਡੇ ਨੇ ਕਲੱਬ ਵਾਲੇ, ਅਤੇ ਤਕਰੀਬਨ ਉਹ ਬਿਜੀ ਹੁੰਦੇ ਨੇ।
ਹੂੰ
ਮੇਰਾ ਤਾਂ ਹੁਣ ਤਕਰੀਬਨ ਕੰਮ ਹੁਣ ਸ਼ੌਂਕ ਆ ਹੈ ਨਾ, ਅਤੇ ਅਸੀਂ ਹਫ਼ਤੇ ਬਾਅਦ ਪਾਣੀ ਜ਼ਰੂਰ ਲਾਉਂਦੇ ਹਾਂ ਗਰਾਊਂਡ ਨੂੰ।
ਹੂੰ ਹੂੰ
ਬਕਾਇਦਾ ਹੁਣ ਮਸ਼ੀਨ ਬਣਾਈਆਂ ਹੋਈਆਂ ਗਰਾਊਂਡਾਂ ਵਾਸਤੇ, ਘਾਹ ਕੱਟਣ ਵਾਸਤੇ।
ਮੰਨ ਲਓ ਇਹ ਆਪਣੇ ਬਿਹਾਫ 'ਤੇ ਕਰਦੇ ਹੋ, ਕੋਈ ਤਨਖਾਹ ਤਨਖੂਹ ਤਾਂ ਨਹੀਂ ਦਿੰਦਾ ਕੋਈ ਤੁਹਾਨੂੰ ਜਾਂ ਕੁਛ?
ਨਹੀਂ ਨਹੀਂ ਭਾਜੀ, ਆਪਣੇ ਵਿਵਹਾਰ 'ਤੇ ਸਭ ਕਰ ਰਹੇ ਹਾਂ।
ਅੱਛਾ
ਅਤੇ ਹੁਣ ਸਾਡੇ ਨਾਲ ਪੰਜਾਬ FC ਜੁੜੀ ਆ।
ਅੱਛਾ।
ਹਾਂਜੀ, ਜਿਹ 'ਚ ਵਿਕਰਮ ਭਾਜੀ ਅਤੇ ਜੋ ਗੁਰਦਾਸਪੁਰ ਤੋਂ ਆ ਉਹ, ਹਾਂਜੀ, ਅਤੇ ਇੱਕ ਪਟਿਆਲੇ ਤੋਂ ਮਨਵੀਤ ਭਾਜੀ, ਉਹਨਾਂ ਦੀ ਬਹੁਤ ਵਧੀਆ ਸੋਚ ਆ ਪੰਜਾਬ ਲਈ ਵੀ football ਦੇ ਪਲੇਅਰਾਂ ਨੂੰ ਆਪਾਂ ਕਿੱਦਾਂ ਉੱਪਰ ਚੱਕੀਏ।
ਹਾਂ। ਹੂੰ ਹੂੰ ਹਾਂ।
ਹਾਂਜੀ, ਉਹਨਾਂ ਦੀ ਵੀ ਸੋਚ ਨੂੰ ਮੈਂ ਸਲਾਮ ਕਰਦਾ।
ਹੂੰ ਹੂੰ ਹੂੰ।
ਹਾਂਜੀ, ਵਿਕਰਮ ਭਾਜੀ ਹੋਣੀ ਬਹੁਤ ਵਧੀਆ ਕੰਮ ਕਰ ਰਹੇ ਆ।
ਅੱਛਾ, ਆ ਜਿਵੇਂ ਤੁਹਾਨੂੰ ਇਹ ਜਰਸੀਆਂ ਜਿਹੜੀਆਂ ਦਿੱਤੀਆਂ ਰਾਊਂਡ ਗਲਾਸ ਵੱਲੋਂ।
ਹਾਂਜੀ, ਅਤੇ ਉਹ ਸਾਨੂੰ ਬਾਲਾਂ ਵੀ ਪ੍ਰੋਵਾਈਡ ਕਰਦੇ ਆ ਭਾਜੀ।
ਅੱਛਾ ਅੱਛਾ, ਉਹ ਪ੍ਰੋਵਾਈਡ ਕਰਦੇ ਨੇ, ਵਿੱਚ ਤੁਹਾਡੀ ਸਹਾਇਤਾ ਕਰਦੇ ਨੇ।
ਹਾਂਜੀ ਹਾਂਜੀ, ਸਹਾਇਤਾ ਕਰਦੇ ਨੇ।
ਅੱਛਾ।
ਹਾਂਜੀ, ਅਤੇ ਮੈਂ ਇਹ 'ਚ ਇੰਟਰਵਿਊ 'ਚ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਤੁਹਾਨੂੰ, ਜਿਹੜੇ ਸਾਡੇ ਤਕਰੀਬਨ ਜਿਨ੍ਹਾਂ ਤੱਕ ਗੱਲ ਪਹਿਲਾਂ ਨਹੀਂ ਪਹੁੰਚੀ, ਸਾਡੇ ਬਾਹਰ ਦੇ ਮੁੰਡੇ ਕਾਫੀ ਗਏ ਹੈ ਫੋਰਨ, ਅਤੇ ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਬੱਚਿਆਂ ਲਈ ਸਪੋਰਟ ਕਰੋ, ਅਤੇ ਬੱਚਿਆਂ ਦੀ ਤੁਸੀਂ ਸਪੋਰਟ ਕਰੋਗੇ ਅਤੇ ਬੱਚੇ ਅੱਗੇ ਵਧਣਗੇ, ਠੀਕ ਆ।
ਹੂੰ ਹੂੰ ਹਾਂ। ਹੂੰ ਹਾਂ।
ਪਰਮਾਤਮਾ ਜੇ ਤੁਸੀਂ ਕਿਸੇ ਦੀ ਸਪੋਰਟ ਕਰੋਗੇ, ਕੱਲ੍ਹ ਨੂੰ ਤੁਹਾਡੇ ਬੱਚਿਆਂ ਦੀ ਤੁਹਾਨੂੰ।
ਹੂੰ। ਮੰਨ ਲਓ ਹਾਂ, ਅਸੀਂ ਗੱਲਾਂ ਜ਼ਰੂਰ ਕਰਦੇ ਹਾਂ ਵੀ ਹਾਂ ਪੰਜਾਬ ਸਾਡਾ ਉੱਪਰ ਜਾਣਾ ਚਾਹੀਦਾ, ਸਾਡੇ ਬੱਚੇ ਜਿਹੜੇ ਖੇਡਾਂ 'ਚ ਜਾਣੇ ਚਾਹੀਦੇ ਨੇ। ਮੰਨ ਲਓ ਕਿਤੇ ਨਾ ਕਿਤੇ ਸਾਨੂੰ ਸਪੋਰਟ ਦੀ ਵੀ ਜ਼ਰੂਰਤ ਹੈਗੀ ਆ, ਕਿਉਂਕਿ ਬੱਚੇ ਸਾਰੇ ਨੇ, ਮੰਨ ਲਓ ਇਹਨਾਂ ਦੀ ਖੁਰਾਕ ਵੀ ਹੋ ਗਈ, ਕਈਆਂ ਦੇ ਘਰਾਂ ਕੋਲ ਉਸ ਤਰੀਕੇ ਦਾ ਨਹੀਂ ਹੁੰਦੇ।
ਹਾਂਜੀ ਹਾਂਜੀ, ਨਹੀਂ ਹੈਗਾ। ਹਾਂਜੀ, ਅਤੇ ਇਹੀ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਵੀਰਾਂ ਨੂੰ, ਜਿਹੜੇ ਸਾਡੇ ਵੀਰ ਬਾਹਰ ਬੈਠੇ ਆ, ਵੀ ਤੁਸੀਂ ਸਪੋਰਟ ਕਰੋ।
ਹੂੰ ਹੂੰ
ਹੁਣ ਕਈ ਵੀਰਾਂ ਨੇ ਅਸੀਂ ਕੈਂਪ ਲਾਇਆ ਸੀ ਛੁੱਟੀਆਂ 'ਚ, ਸਮਰ ਕੋਚਿੰਗ ਕੈਂਪ, ਤੇ ਕਈ ਵੀਰਾਂ ਨੇ ਸਾਨੂੰ ਰਿਫਰੈਸ਼ਮੈਂਟ ਲਈ ਭੇਜਿਆ, ਜਿਵੇਂ ਦੀਪ ਜਰਮਨ ਤੋਂ ਤੇ ਮੁੰਡਾ ਰੋਮੀ ਬਹਿਰਾਮਪੁਰ ਤੋਂ, ਮੈਸੀ ਆ ਮੁੰਡਾ ਇਹ ਆਪਣਾ ਕੋਟਲੇ ਭੜੀ ਤੋਂ, ਨਾਰੋ ਮਾਜਰੇ ਤੋਂ ਮੁੰਡਾ ਇੱਕ ਮੇਰੇ ਦੋਸਤ ਨੇ ਕਾਲਜ ਪੜ੍ਹਦੇ ਹੁੰਦੇ ਤੇ ਪਵਨ ਆਈ ਫਲੌੜ ਤੋਂ, ਪੀਤੀ ਆ ਮੁੰਡਾ।
ਹੂੰ
ਇੱਦਾਂ ਉਹ ਸਪੋਰਟ ਵਿਚਾਰੇ ਡਾਇਟ ਭੇਜਦੇ ਰਹਿੰਦੇ ਆ। ਹਾਂਜੀ, ਤੇ ਮੇਰੇ ਮਾਮਾ ਜੀ ਦਾ ਮੁੰਡਾ, ਮਾਮਾ ਜੀ ਥਾਣੇਦਾਰ ਨੇ, ਉਹ ਆਪਣੀ ਤਨਖਾਹ 'ਚੋਂ ਸੋਫਟਵੇਅਰ ਇੰਜੀਨੀਅਰ ਗੋਗੀ ਡਹਿਰ ਤੋਂ, ਉਹ ਆਪਣੀ ਤਨਖਾਹ 'ਚੋਂ ਹਰੇਕ ਮਹੀਨੇ ਸਾਨੂੰ ਕੁਛ ਨਾ ਕੁਛ ਬੱਚਿਆਂ ਲਈ ਭੇਜਦੇ ਆ ਜ਼ਰੂਰ।
ਮਤਲਬ ਇੱਥੇ ਜਿਹੜੇ ਬੱਚੇ ਆਉਂਦੇ ਨੇ ਉਹਨਾਂ ਦੀ ਰਿਫਰੈਸ਼ਮੈਂਟ ਜਿੰਨੀ ਹੁੰਦੀ ਆ, ਜਿੰਨਾ ਕੁ ਹੁੰਦਾ ਤੁਹਾਨੂੰ ਦਿੰਦੇ ਹੋ ਉਹਨਾਂ ਨੂੰ?
ਹਾਂਜੀ, ਉਹ ਹਾਂਜੀ, ਮੈਂ ਉਹਨਾਂ ਨੂੰ ਇਹ ਜਿਵੇਂ ਬੱਚੇ ਭੇਜਦੇ ਆ ਕੋਈ ਵੀ, ਤਾਂ ਉਹਨਾਂ ਨੂੰ ਆਪਣੀ ਆਪਣੀ ਐਡਜਸਟਮੈਂਟ ਕਰਕੇ 2 ਜਾਂ 4 ਦਿਨ ਉਹ ਪੈਸਿਆਂ ਨੂੰ ਚਲਾ ਲੈਂਦੇ ਹਾਂ ਅਤੇ ਸਾਡਾ ਸਿਸਟਮ ਹੌਲੀ ਹੌਲੀ ਚੱਲਦਾ ਰਹਿੰਦਾ।
ਤਾਂ ਬਈ ਮੈਂ ਇੱਕ ਹੋਰ ਗੱਲ ਕਰੂੰਗਾ, ਜਿਵੇਂ ਆਪਣੇ ਬਿਹਾਫ 'ਤੇ ਜਿਹੜੇ ਬੰਦੇ ਨੇ ਬਾਹਰੋਂ ਗਏ ਹੋਏ ਜਾਂ ਹੋਰ ਮੰਨ ਲਓ ਜਿਹੜੇ ਤੁਸੀਂ ਕਹਿੰਦੇ ਹੋ ਯਾਰ ਦੋਸਤ ਕੋਈ ਨੌਕਰੀ ਲੱਗਿਆ ਹੋਇਆ, ਜਿੰਨਾ ਕੁ ਹੁੰਦਾ ਜਿੰਨੀ ਕੁ ਮੰਨ ਲਓ ਸਰਦਾ ਉਨਾ ਕੁ ਦਿੰਦੇ ਨੇ। ਮੰਨ ਲਓ ਸਰਕਾਰਾਂ ਜ਼ਰੂਰ ਕਹਿੰਦੀਆਂ ਨੇ, ਮੈਂ ਉਹ ਚੀਜ਼ ਹੈ ਜਿਹੜੀ ਜ਼ਰੂਰ ਪੁੱਛਣਾ ਚਾਹੂੰ, ਸਰਕਾਰਾਂ ਕਹਿੰਦੀਆਂ ਨੇ ਵੀ ਸਾਡੇ ਬੱਚੇ ਮੰਨ ਲਓ ਓਲੰਪਿਕ ਦੇ ਵਿੱਚ ਜਾਣ, ਵੱਡੇ ਵੱਡੇ ਮੈਡਲ ਲੈ ਕੇ ਆਉਣ। ਤੁਸੀਂ ਇੱਥੇ ਚਲਾ ਰਹੇ ਹੋ, ਸਰਕਾਰ ਵੱਲੋਂ ਕੋਈ ਸਹਾਇਤਾ ਮਿਲ ਰਹੀ ਹੈ ਤੁਹਾਨੂੰ ਸੱਚੋ ਸੱਚ?
ਅਤੇ ਸਰਕਾਰ ਵੱਲੋਂ ਹਾਲੇ ਤਾਂ ਭਾਜੀ ਸਾਨੂੰ ਕੋਈ ਸਹਾਇਤਾ ਨਹੀਂ ਆਈ।
ਕਿੰਨਾ ਸਮਾਂ ਹੋ ਗਿਆ ਇੱਥੇ ਤੁਹਾਡੇ, ਮੰਨ ਲਓ MLA ਵੀ ਆਉਂਦਾ ਹੋਊ ਵੋਟਾਂ ਲੈਣ, ਸਾਰੇ ਆਉਂਦੇ ਹੋਣਗੇ, ਪਤਾ ਹੋਊਗਾ।
ਸਾਰੇ ਆਉਂਦੇ ਨੇ, ਸਾਰੇ ਆਉਂਦੇ ਨੇ। ਸਰਕਾਰ ਵੱਲੋਂ ਹਾਲੇ ਕੋਈ ਸਹਾਇਤਾ ਨਹੀਂ। ਅਤੇ ਅਸੀਂ ਜਾ ਕੇ ਆਏ ਤੇ ਪਿਛਲੇ ਮਹੀਨੇ ਆਪਣਾ ਭਾਜੀ ਉਹਨਾਂ ਕੋਲ, ਹੈਪੀ ਭਾਜੀ ਉਹਨਾਂ ਕੋਲ, MLA ਸਾਹਿਬ ਨੇ ਜਿਹੜੇ ਸਾਡੇ, ਅਤੇ ਉਹ ਕਹਿੰਦੇ ਆ ਵੀ ਕਰਾਂਗੇ ਸਹਾਇਤਾ, ਅਤੇ ਹੋਰ ਸਾਡੀ ਕੋਈ ਵੀ ਅੱਜ ਤੱਕ ਹਾਲੇ ਤੱਕ ਕੋਈ ਨਹੀਂ ਆਈ। ਜਦੋਂ ਆਈ ਤੁਹਾਨੂੰ ਉਹ ਵੀ ਦੱਸਾਂਗੇ।
ਹਾਲੇ ਤੱਕ ਯਾਨੀ ਕਿ ਕੋਈ ਸਰਕਾਰੀ ਸਹਾਇਤਾ ਨਹੀਂ ਆਈ, ਪਿੰਡ ਆਪਣੇ ਬਿਹਾਫ 'ਤੇ ਕਰ ਰਹੇ ਆ ਜਾਂ ਤੁਸੀਂ ਆਪਣੇ ਬਿਹਾਫ 'ਤੇ ਕਰ ਰਹੇ
ਕੋਈ ਪਿੰਡ ਆਪਣੇ, ਹਾਂਜੀ, ਆਪਣੇ ਵਿਵਹਾਰ 'ਤੇ ਤਕਰੀਬਨ ਕਰ ਰਹੇ ਹਾਂ। ਪਿੰਡਾਂ 'ਚੋਂ ਵੀ ਜਿਵੇਂ ਹੁਣ ਕਿਸੇ ਨੂੰ ਮੈਂ ਕਹਿਣਾ ਤਾਂ ਦੇ ਕੇ ਜਾਂਦਾ, ਅਤੇ ਇੱਦਾਂ ਨਹੀਂ ਕੋਈ ਵੀ। ਹਾਂਜੀ, ਹੁਣ ਜਿਵੇਂ ਗੱਗੂ ਆ ਸਾਡੇ ਸਾਹਮਣੇ ਘਰ ਨੇ, ਅਤੇ ਨਿਊਜ਼ੀਲੈਂਡ ਆ ਮੁੰਡਾ ਇੱਕ ਪੁੰਨੂ ਇਹਨਾਂ ਦਾ, ਇਹ ਵੀ ਵਿਚਾਰੇ ਹਰੇਕ ਮਹੀਨੇ ਜਾਂ 2-4 ਮਹੀਨੇ ਬਾਅਦ ਬੱਚਿਆਂ ਨੂੰ ਡਾਇਟ ਲਈ ਪੈਸੇ ਭੇਜਦੇ ਨੇ। ਅਤੇ ਮੈਂ ਇਹੀ ਕਹਿਣਾ ਜਿਹੜੇ ਸਾਡੇ ਹੋਰ ਗਏ ਉਹਨਾਂ ਨੂੰ ਵੀ ਇਹੀ ਆਵਾਜ਼ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਜੇ ਮੇਰੀ ਸਪੋਰਟ ਕਰਨਗੇ ਉਹ, ਅਤੇ ਮੈਂ ਹੋਰ ਵਧੀਆ ਇੱਥੋਂ ਪਲੇਅਰ ਹੋਰ ਕੱਢ ਸਕਦਾ ਇੰਡੀਆ ਲੈਵਲ 'ਤੇ।
ਕਿੰਨੇ ਪਲੇਅਰ ਤੁਹਾਡੇ ਕੋਲ ਹੁਣ ਆਉਂਦੇ ਨੇ? 50 ਤੋਂ 60 ਰਾਊਂਡ ਤੁਹਾਡੇ ਕੋਲ ਆਉਂਦੇ,
ਹਾਂਜੀ ਹਾਂਜੀ, ਇਹਦੇ ਆਉਂਦੇ ਆ ਪੰਜ।
5-6 ਪਿੰਡਾਂ ਦੇ ਜਿਹੜੇ ਆਉਂਦੇ ਨੇ ਤੁਹਾਡੇ ਕੋਲ ਆਲੇ ਦੁਆਲੇ ਦੇ ਜਿੰਨੇ।
ਹਾਂਜੀ ਭਾਜੀ, ਹਾਂਜੀ ਹਾਂਜੀ। ਅਤੇ ਮੇਰੀ ਇਹੀ ਸੋਚ ਆ ਸਾਰਿਆਂ ਨੂੰ ਜਿਹੜੇ ਬਾਹਰਲੇ ਬੰਦੇ ਆ ਵੀ ਵੱਧ ਤੋਂ ਵੱਧ ਵੀਰੇ ਸਪੋਰਟ ਕਰੋ, ਹੈ ਕਿ ਨਹੀਂ? ਆਪਾਂ ਊਂ ਵੀ ਪੈਸੇ ਉਡਾਉਂਦੇ ਰਹਿੰਦੇ ਹਾਂ, ਸਪੋਰਟ ਕਰੋ ਅਤੇ ਹਾਂਜੀ ਆਪਣੇ ਪਿੰਡ ਦਾ ਨਾਂ ਉੱਚਾ ਹੋਵੇ ਭਾਜੀ।
ਤਾਂ ਕੋਈ ਹਾਂਜੀ ਹਾਂਜੀ,
ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਆਪਣਾ ਪਹਿਲਾਂ ਹੋਊਗਾ। ਇਹ ਮੁੰਡਾ ਖਾਲਸਪੁਰ ਤੋਂ ਆ ਅਤੇ ਇਹ ਵੀ ਸਾਡੇ ਕੋਲ ਆਉਂਦਾ ਪ੍ਰੈਕਟਿਸ ਕਰਨ, ਅਤੇ ਇਹ ਮੁੰਡਾ ਰੈਸਲਿੰਗ ਵੀ ਕਰਦਾ।
ਹਾਂ, ਅੱਛਾ
ਇਹ ਰੈਸਲਿੰਗ 'ਚ ਵੀ state ਖੇਲ ਕੇ ਆਇਆ ਭਾਜੀ, ਅਤੇ ਇਹ football 'ਚ ਵੀ ਬਹੁਤ ਵਧੀਆ ਪਲੇਅਰ ਆ, football 'ਚ ਵੀ state ਖੇਲਿਆ ਦੋ ਵਾਰ।
ਅੱਛਾ, ਹਾਂ, ਅੱਛਾ।
ਹਾਂਜੀ ਭਾਜੀ।
ਕਿਹੜੀ ਕਲਾਸ 'ਚ ਆ ਪੁੱਤ?
ਜੀ ਸੱਤਵੀਂ ਜੀ।
7ਵੀਂ ਕਲਾਸ 'ਚ ਆ। ਰੈਸਲਿੰਗ 'ਚ ਵੀ ਅਖਾੜੇ ਦੇ ਵਿੱਚ ਜਾਂਦਾ ਖੇਡਣ?
ਹਾਂਜੀ।
ਅੱਛਾ, ਕਿਹੜੇ ਅਖਾੜੇ 'ਚ?
ਫਿਰੋਜ਼ਪੁਰੀ।
ਫਿਰੋਜ਼ਪੁਰ ਜਾਂਦਾ।
ਹਾਂਜੀ।
ਅੱਛਾ, ਇੱਧਰ ਬਾਈ ਹੋਣਾ ਕੋਈ ਵੀ ਆਉਣਾ।
ਹਾਂਜੀ।
state ਵੀ ਖੇਡ, ਦੋਵਾਂ ਗੇਮਾਂ ਦੇ ਵਿੱਚ ਤੂੰ state ਖੇਡ ਕੇ ਆਇਆ।
ਹਾਂਜੀ।
ਕਿੰਨੇ ਸਮੇਂ ਤੋਂ ਆਉਣਾ ਇੱਥੇ?
2-3 ਸਾਲ ਹੋ ਗਏ।
2-3 ਸਾਲ ਹੋ ਗਏ।
ਹਾਂਜੀ।
ਤੇ ਕਿਵੇਂ ਲੱਗਿਆ ਬਾਈ ਫਿਰ ਤੁਹਾਨੂੰ ਰੋਜ਼ ਖੜਾਉਂਦਾ?
ਬਹੁਤ ਵਧੀਆ ਜੀ।
ਹਾਂ,
ਹਾਂਜੀ।
ਤਾਂ ਤੁਸੀਂ ਬਾਈ ਕਿਹੜੀ ਕਲਾਸ 'ਚ ਹੈ?
ਪੰਜਵੀਂ 'ਚ ਜੀ।
5ਵੀਂ ਕਲਾਸ 'ਚ।
ਹਾਂਜੀ।
ਇੱਥੇ ਆਉਣਾ ਰੋਜ਼ ਖੇਡਣ?
ਹਾਂਜੀ।
ਹੂੰ ਹੂੰ।
ਤੂੰ ਬਈ?
ਪੰਜਵੀਂ ਜਮਾਤ ਆ ਜੀ।
ਪੰਜਵੀਂ 'ਚ ਹੈ?
ਹਾਂਜੀ।
ਰੋਜ਼ ਖੇਡਦਾ ਫਿਰ?
ਹਾਂਜੀ।
ਇੱਥੇ ਆਉਣਾ ਖੇਡਣ, ਗੇਮਾਂ ਤਾਂ ਨਹੀਂ ਖੇਡਦਾ?
ਨਾ ਜੀ।
ਦੇਖ ਲੈ, ਸੱਚ ਸੱਚ ਬੋਲੀ।
ਸੱਚ ਸੱਚ ਆ ਜੀ।
ਠੀਕ ਹੈ। ਤਾਂ ਹਾਂਜੀ, ਤਾਂ ਕੀ ਕਹਿਣਾ ਚਾਹੋਗੇ ਬਈ, ਮੰਨ ਲਓ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜਾਂ ਮੰਨ ਲਓ ਜਿਹੜਾ ਵੀ ਇਹ ਵੀਡੀਓ ਦੇਖ ਰਿਹਾ, ਜਾਂ ਮੰਨ ਲਓ ਜਿਹੜਾ ਚਾਹੁੰਦਾ ਵੀ ਮੰਨ ਲਓ ਪੰਜਾਬ ਦੇ ਜਿਹੜੇ ਬੱਚੇ ਨੇ ਜਾਂ ਆਪਣੇ ਪੰਜਾਬ ਦੇ ਜਿਹੜੇ ਬੱਚੇ ਮੰਨ ਲਓ ਗੇਮਾਂ ਤੇ ਲੱਗੇ ਹੋਏ ਨੇ, ਫੋਨ ਵਾਲੀਆਂ ਗੇਮਾਂ ਤੇ ਜਾਂ ਹੋਰ ਸਾਰਾ ਸਿਸਟਮ, ਇਹਨਾਂ ਬੱਚਿਆਂ ਨੂੰ ਸਪੋਰਟ ਕਰਨ, ਉਹਨਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਭਾਜੀ ਸਭ ਤੋਂ ਪਹਿਲਾਂ ਮਾਂ ਬਾਪ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡ 'ਚ ਭੇਜੋ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਮਾੜਾ ਪੰਜਾਬ ਲਈ। ਅਤੇ ਇਹੀ ਸੋਚ ਆ ਵੀ ਬੱਚਿਆਂ ਨੂੰ ਫੋਨਾਂ ਤੋਂ ਖਹਿੜਾ ਛਡਾ ਕੇ ਗਰਾਊਂਡ 'ਚ ਜ਼ਰੂਰ ਭੇਜੋ, ਕਿਉਂਕਿ ਜਿਹੜਾ ਹੁਣ ਆਪਣਾ ਅੱਜ ਦਾ ਖਾਣਾ ਪੀਣਾ ਤਕਰੀਬਨ ਸਾਰਾ ਸਪਰੇਆਂ ਵਾਲਾ, ਇਹਨੂੰ ਬਚਾਉਣ ਲਈ ਗਰਾਊਂਡ ਤੁਹਾਨੂੰ ਆਉਣਾ ਹੀ ਪੈਣਾ। ਜੇ ਤੁਸੀਂ ਨਹੀਂ ਆਉਂਗੇ ਤਾਂ ਤੁਹਾਨੂੰ ਡਾਕਟਰ ਨੇ ਵੀ ਗਰਾਊਂਡ ਦੱਸਣਾ ਹੀ ਦੱਸਣਾ। ਤਾਂ ਕਰਕੇ ਇਹੀ ਕਹਿਣਾ ਚਾਹੁੰਦਾ ਮੈਂ ਮਾਂ ਬਾਪਾਂ ਨੂੰ ਸਭ ਤੋਂ ਪਹਿਲਾਂ ਵੀ ਸਾਰੇ ਬੱਚਿਆਂ ਨੂੰ ਗਰਾਊਂਡ 'ਚ ਭੇਜੋ, ਤੁਹਾਡੇ ਬੱਚੇ ਤੰਦਰੁਸਤ ਰਹਿਣ।
ਜੇ ਸਰੀਰ ਜਿਹੜਾ ਹੈਗਾ, ਕਹਿੰਦੇ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਜਿਹੜਾ ਮਨ ਹੁੰਦਾ ਹੈ।
ਹਾਂਜੀ, ਅਤੇ ਜੇ ਆਪਣਾ ਸਭ ਤੋਂ ਪਹਿਲਾਂ ਸਰੀਰ ਆ ਭਾਜੀ, ਜੇ ਸਰੀਰ ਨਹੀਂ ਰਿਹਾ ਤਾਂ ਤੁਹਾਡਾ ਪੈਸਾ ਸਾਰਾ ਕੁਝ ਜ਼ੀਰੋ ਆ ਭਾਜੀ।
ਜਿਵੇਂ ਮਨਮੋਹਨ ਵਾਰਸ ਉਹਨਾਂ ਦਾ ਗਾਣਾ ਨਹੀਂ ਸੀ, ਉਹ ਕਹਿੰਦੇ ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਆਉਣੀ ਆ। ਹਾਂਜੀ, ਸਰਕਾਰ ਨੂੰ ਵੀ ਭਾਜੀ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਬਹੁਤ ਸਾਡੇ ਕਾਫੀ ਟਾਈਮ ਹੋ ਗਿਆ football ਚੱਲਦੀ ਨੂੰ, ਸਾਨੂੰ ਕੋਈ ਵੀ ਸਪੋਰਟ ਨਹੀਂ ਆ ਰਹੀ ਸਰਕਾਰ ਵੱਲੋਂ ਭਾਜੀ। ਕਹਿ ਕੇ ਬਥੇਰੇ ਚਲੇ ਜਾਂਦੇ ਹਾਂ ਪਰ ਆਉਂਦੀ ਕੋਈ ਨਹੀਂ ਸਪੋਰਟ ਭਾਜੀ। ਹਾਂਜੀ, ਜਿਹੜੇ ਉਹਨਾਂ ਨੇ ਕੋਚ ਰੱਖੇ ਨੇ ਜਾਂ ਕੁਛ ਵੀ ਸਰਕਾਰੀ ਜਾਂ ਕੁਛ ਵੀ, ਉਹ ਵੀ ਸਾਡੇ ਲਈ ਕਈ ਕੋਚ ਤਾਂ ਬਹੁਤ ਚੰਗੇ ਨੇ ਸਰਕਾਰੀ, ਪਰ ਕਈ ਕੋਚ ਕੁਛ ਨਹੀਂ ਕਰ ਰਹੇ ਸਰਕਾਰੀ ਵੀ। ਤਨਖਾਹਾਂ ਉਹਨਾਂ ਦੀਆਂ 80-80, 90-90 ਹਜ਼ਾਰ ਨੇ, ਪਰ football ਨਹੀਂ, ਸਾਡੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ football ਸਭ ਤੋਂ ਥੱਲੇ ਚਲੀ ਗਈ ਭਾਜੀ, ਇਹ ਸਰਕਾਰੀ ਕੋਚਾਂ ਕਰਕੇ। ਹਾਂਜੀ,
ਆਹੋ, ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਤਾਂ ਮੰਨ ਲਓ football ਤਾਂ ਬਹੁਤ ਸੀਗਾ ਆਲੇ ਦੁਆਲੇ, ਭੜੀ ਦੀ ਟੀਮ ਹੋ ਗਈ, ਕੋਟਲੇ ਭੜੀ ਦੀ ਮੰਨ ਲਓ ਟੀਮ ਹੋ ਗਈ, ਕੋਟਲੇ ਬਡਲੇ ਦੀ ਟੀਮ ਹੋ ਗਈ, ਤੁਹਾਡੇ ਇੱਧਰ ਦੀ ਟੀਮ ਹੋ ਗਈ, football ਦੀਆਂ ਟੀਮਾਂ ਸੀ ਇਹ।
ਹਾਂਜੀ, ਕਾਫੀ ਕਾਫੀ ਚੰਗੇ ਪਿੰਡ ਨੇ ਸਾਡੇ, ਚੰਗੇ ਪਲੇਅਰ ਨੇ, ਉਹ ਪਲੇਅਰ ਉੱਥੇ ਦੇ ਉੱਥੇ ਹੀ ਰਹਿ ਗਏ ਵਿਚਾਰੇ। ਕਈ ਪਲੇਅਰ ਅੱਜ ਇੰਨੇ ਚੰਗੇ ਚੰਗੇ ਦਿਹਾੜੀਆਂ ਕਰਦੇ ਆ ਭਾਜੀ, ਉਹ ਕਿਹਨਾਂ ਦੀ ਬਦੌਲਤ? ਸਰਕਾਰਾਂ ਦੀ ਬਦੌਲਤ, ਕੋਚਾਂ ਦੀ ਬਦੌਲਤ ਭਾਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਤੁਸੀਂ ਜੋ ਵੀ ਕੋਚ ਜਾਂ ਕੁਛ ਵੀ ਲਾਏ ਨੇ ਤਾਂ ਉਹਨਾਂ 'ਤੇ ਪੂਰਾ ਧਿਆਨ ਦਿਓ, ਅਤੇ ਉਹਨੂੰ ਹੱਥ ਜੋੜ ਕੇ ਬੇਨਤੀ ਆ। ਅਤੇ ਇੱਥੇ ਕਰਦੇ ਕੁਛ ਆ, ਚੱਲਦਾ ਕੁਛ ਆ ਭਾਜੀ, ਤਾਂ ਕਰਕੇ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ। ਹਾਂਜੀ, ਸਾਨੂੰ ਕੋਈ ਸਰਕਾਰੀ ਜਾਂ ਕਿਸੇ ਦੀ ਕੋਈ ਸਪੋਰਟ ਨਹੀਂ ਭਾਜੀ। ਹਾਂਜੀ, ਅਤੇ
ਤਾਂ ਸਮਾਂ ਦੇਣ ਲਈ ਬਾਈ ਧੰਨਵਾਦ ਤੁਹਾਡੀ, ਸਾਡੀਆਂ ਵੀ ਜਿਹੜੀਆਂ ਹੈਗੀਆਂ ਬੈਸਟ ਵਿਸ਼ਿਜ਼ ਨੇ ਤੁਹਾਨੂੰ, ਮੰਨ ਲਓ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ, ਬੱਚਿਆਂ ਨੂੰ ਗੇਮਾਂ ਦੇ ਨਾਲ ਜੋੜ ਰਹੇ ਹੋ, ਨਸ਼ਿਆਂ ਤੋਂ ਦੂਰ ਰਹਿਣਗੇ। ਸਭ ਤੋਂ ਵੱਡੀ ਗੱਲ ਹੈਗੀ ਆ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਬੱਚੇ ਦੂਰ ਹੋ ਰਹੇ ਸੀ ਗੇਮਾਂ ਚੋਂ, ਤੁਹਾਡਾ ਬਹੁਤ ਵਧੀਆ ਉਪਰਾਲਾ ਲੱਗਿਆ ਸਾਨੂੰ।
ਹਾਂਜੀ ਭਾਜੀ, ਅਤੇ ਤੁਹਾਡਾ ਵੀ ਆਉਣ 'ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਤੁਸੀਂ ਸਾਡੀ ਆਵਾਜ਼ ਸੁਣੀ। ਹਾਂਜੀ ਭਾਜੀ।
ਤਾਂ ਜਾਂਦੇ ਜਾਂਦੇ ਬੱਚਿਓ ਫਤਿਹ ਜ਼ਰੂਰ ਬੁਲਾ ਦਿਓ ਸਾਰੇ, ਫਿਰ ਇਕੱਠੇ ਬੁਲਾਇਓ ਸਾਰੇ। ਚਲੋ ਫਤਿਹ ਬੁਲਾ ਦਿਓ ਫਿਰ ਸਾਰੇ।
ਤਾਂ ਇਹ ਸੀ ਪਿੰਡ ਮੁਸਤਫਾਬਾਦ, ਜਿੱਥੇ ਬਾਈ ਜਸਵੀਰ ਸਿੰਘ ਹੋਣੀ, ਵੈਲੀ ਭੰਗੂ ਦੇ ਨਾਮ ਨਾਲ ਲੋਕ ਇਹਨਾਂ ਨੂੰ ਜਾਣਦੇ ਨੇ, ਤਾਂ ਆਪਣੇ ਬਿਹਾਫ ਤੇ ਜਿਹੜੇ ਬੱਚਿਆਂ ਨੂੰ ਇਹ football ਖਿਡਾਉਂਦੇ ਨੇ। 5-6 ਪਿੰਡਾਂ ਦੇ ਜਿਹੜੇ ਬੱਚੇ ਨੇ ਉਹ ਇਹਨਾਂ ਕੋਲ ਖੇਡਣ ਆਉਂਦੇ ਨੇ ਪਿੰਡ ਦੇ ਵਿੱਚ। ਤਾਂ ਸਭ ਤੋਂ ਵੱਡੀ ਗੱਲ ਸਾਨੂੰ ਇਹ ਲੱਗੀ ਕਿ ਧੀਆਂ ਨੇ ਜਿਹੜੀਆਂ, ਧੀਆਂ ਨੂੰ ਵੀ ਇਹ ਇੱਥੇ ਗਰਾਊਂਡਾਂ ਦੇ ਵਿੱਚ ਲੈ ਕੇ ਆਏ, ਘਰਾਂ ਤੱਕ ਗਏ, ਮਾਂ ਪਿਓ ਨੂੰ ਸਮਝਾਇਆ ਤੇ ਧੀਆਂ ਵੀ ਇੱਥੇ ਆ ਕੇ ਖੇਡਣ ਲੱਗੀਆਂ ਤੇ ਉਹਨਾਂ ਧੀਆਂ ਨੇ ਨੈਸ਼ਨਲ ਵੀ ਖੇਡਿਆ, state ਵੀ ਖੇਡਣ ਜਾਂਦੀਆਂ ਨੇ। ਤਾਂ ਲੋੜ ਹੈ ਕਿਤੇ ਨਾ ਕਿਤੇ ਜਿਹੜੇ ਬੰਦੇ ਇਹੋ ਜਿਹਾ ਉਪਰਾਲਾ ਕਰਦੇ ਨੇ ਜਾਂ ਜਿਹੜੇ ਬੱਚੇ ਖੇਡਦੇ ਨੇ, ਸਾਡੇ NRI ਭਰਾ ਵੀ ਉਹਨਾਂ ਦੀ ਜਿਹੜੀ ਸਹਾਇਤਾ ਕਰਨ, ਆਪਣੇ ਪਿੰਡਾਂ ਨੂੰ ਅਸੀਂ ਸਾਂਭ ਲਈਏ ਤਾਂ ਬਹੁਤ ਵੱਡੀ ਗੱਲ ਹੋਊਗੀ। ਸਾਡਾ ਪੰਜਾਬ ਹੈ ਜਿਹੜਾ ਬਚ ਜੂਗਾ। ਸਾਡੇ ਪੰਜਾਬ ਦੇ ਜਿਹੜੇ ਬੱਚੇ ਨੇ, ਜਿਹੜੇ ਕੁਰਾਹੇ ਅੱਜ ਕੱਲ੍ਹ ਬਹੁਤ ਪੈ ਰਹੇ ਨੇ, ਤਾਂ ਇੱਦਾਂ ਦੇ ਉਪਰਾਲੇ ਨੇ ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚ ਹੋਣ, ਸਾਡੀਆਂ ਤਾਂ ਇਹੀ ਦੁਆਵਾਂ ਨੇ। ਪਰ ਸਰਕਾਰਾਂ ਨੂੰ ਵੀ ਲੋੜ ਹੈ ਤੇ ਸਾਡੇ NRI ਭਰਾ ਜਾਂ ਸਾਡੇ ਜਿੰਨੇ ਵੀ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਉਹੀ ਰੰਗਲਾ ਪੰਜਾਬ ਬਣੇ, ਨਸ਼ੇ ਦਾ ਕੋਹੜ ਹੈ ਜਿਹੜਾ ਉਹ ਪੰਜਾਬ ਦੇ ਵਿੱਚੋਂ ਦੂਰ ਹੋਵੇ, ਬੱਚੇ ਸਾਡੇ ਖੇਡਾਂ ਨਾਲ ਜੁੜਨ, ਬੱਚੇ ਸਾਡੇ ਤੰਦਰੁਸਤ ਰਹਿਣ, ਤਾਂ ਲੋੜ ਹੈ ਕਿਤੇ ਨਾ ਕਿਤੇ ਇੱਦਾਂ ਦੇ ਭਰਾਵਾਂ ਦੇ ਨਾਲ, ਇੱਦਾਂ ਦੇ ਬੱਚਿਆਂ ਦੇ ਨਾਲ ਅਸੀਂ ਕੋਆਪਰੇਟ ਕਰੀਏ। ਇੱਦਾਂ ਦੇ ਬੱਚਿਆਂ ਨੂੰ ਅਸੀਂ ਜਿਹੜੀ ਹੈ ਰਿਫਰੈਸ਼ਮੈਂਟ, ਉਹਨਾਂ ਦੀ ਖੁਰਾਕ ਜਿੰਨੀ ਕੁ ਵੀ ਚਾਹੀਦੀ ਹੈ, ਕਿਉਂਕਿ ਹਰ ਕਿਸੇ ਦੇ ਘਰ ਦੇ ਹਾਲਾਤ ਓਡੇ ਚੰਗੇ ਨਹੀਂ ਹੁੰਦੇ। ਬੱਚੇ ਬਹੁਤ ਵਧੀਆ ਹੁੰਦੇ ਨੇ, ਖੇਡਣ ਦੇ ਵਿੱਚ ਅੱਗੇ ਹੁੰਦੇ ਨੇ, ਪਰ ਹਰੇਕ ਦੇ ਘਰ ਦੇ ਹਾਲਾਤ ਓਨੇ ਵਧੀਆ ਨਹੀਂ ਹੁੰਦੇ। ਤਾਂ ਲੋੜ ਹੈ ਕਿਤੇ ਨਾ ਕਿਤੇ ਇੱਦਾਂ ਦੇ ਬੱਚਿਆਂ ਦੀ ਬਾਂਹ ਫੜੀਏ ਤੇ ਇੱਦਾਂ ਦੇ ਜਿਹੜੇ ਨੌਜਵਾਨ ਆਪਣੇ ਬਿਹਾਫ ਤੇ ਜਿਹੜੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਏ ਮਾਪਿਆਂ ਨਾਲ ਗੱਲਬਾਤ ਕਰਕੇ, ਤਾਂ ਲੋੜ ਹੈ ਕਿਤੇ ਨਾ ਕਿਤੇ ਇੱਦਾਂ ਦੇ ਬਾਈਆਂ ਦੀ ਵੀ, ਇੱਦਾਂ ਦੇ ਜਿਹੜੇ ਕੋਚ ਨੇ ਉਹਨਾਂ ਦੀ ਵੀ ਸਹਾਇਤਾ ਕਰੀਏ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV.